ਕੀ ਹੁੰਦਾ ਪਿਆ?
ਮੁਕਾਬਲਾ, ਬੇਬੇ ਤੇ ਮੰਮੀ ਦਾ ਟਿੱਕੀ ਮੁਕਾਬਲਾ ਚੱਲ ਰਿਹਾ ਇੱਧਰ। ਵੇਖਦੇ ਕੌਣ ਜਿੱਤਦਾ, ਕੌਣ ਵਧੀਆ ਬਣਾਉਂਦਾ। ਅੱਜ ਦੇ ਵਿਨਰ ਨੇ।
ਤੂੰ ਬੜੀਆਂ ਟਿੱਕੀਆਂ ਬਣਾਉਣੀ ਆ।
ਅੱਜ ਫਿਰ ਲੱਗ ਜੂਗਾ ਪਤਾ।
ਹਾਂ, ਬਰਾਬਰ ਹੀ ਬਣਾਉਣੀਆਂ ਪੈਣੀਆਂ।
ਓਏ ਨਾ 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 ਨਾ, ਲੜਨਾ ਨਹੀਂ, ਲੜਨਾ ਨਹੀਂ।
ਵੇਖੀ ਜਾਂਦੀ ਅੱਜ ਕਿਹੜੀਆਂ।
ਲੈ ਇੱਧਰ ਸੱਜਣੋ, ਇੱਧਰ ਹੋ ਚੁੱਕੀ ਆ ਲੜਾਈ। ਸੋ ਅੱਜ ਆਪਾਂ ਇੱਧਰ ਕੰਪੀਟੀਸ਼ਨ ਕਰਾ ਦੇਣਾ। ਅੱਜ ਕੰਪੀਟੀਸ਼ਨ ਹੋਊਗਾ ਗੋਲ ਗੋਲ ਟਿੱਕੀ ਕੰਪੀਟੀਸ਼ਨ।
ਅੱਜ ਚੁੱਲ੍ਹਾ ਇੱਕ ਨਹੀਂ,
ਚੁੱਲ੍ਹੇ ਦੋ ਦੋ ਬਾਲਣਗੇ, ਇੱਕ ਇੱਧਰ।
ਕਿਹੜਾ ਸੋਹਣੀਆਂ ਬਣਾਉਂਦਾ।
ਇੱਕ ਇੱਧਰ ਚੁੱਲ੍ਹਾ ਬਣੂਗਾ ਤੇ ਇੱਕ ਬਣੂਗਾ ਇੱਧਰ। ਸੋ ਅੱਜ ਪਤਾ ਲੱਗੂਗਾ ਕੌਣ ਵਧੀਆ ਟਿੱਕੀਆਂ ਬਣਾਉਂਦਾ ਤੇ ਕੌਣ ਗੋਲ ਟਿੱਕੀਆਂ।
ਕਿਹੜੀਆਂ ਗੋਲ ਬਣਾਉਂਦਾ, ਕਿਹੜਾ ਚੌਰਸ ਬਣਾਉਂਦਾ।
ਅੱਜ ਪਤਾ ਲੱਗੂ ਬੇਬੇ ਸਿਰਫ ਗੱਲਾਂ ਵਾਲੀ ਆ ਕਿ ਬੇਬੇ ਟਿੱਕੀਆਂ ਵੀ ਬਣਾ ਸਕਦੀ ਆ।
ਅੱਜ ਵੇਖਾਂਗੇ ਨਾ ਫਿਰ ਰੰਗ ਸਾਰਿਆਂ ਦੇ।
ਕਿਹਦਾ ਕਿਹਦਾ ਕੰਪੀਟੀਸ਼ਨ ਆ?
ਦੋਹਾਂ ਦਾ ਹੀ ਆ ਸਾਡਾ। ਹੁਣ ਵੇਖੋ ਇਹ ਸੋਹਣੀਆਂ ਬਣਾਉਣੀ ਆ ਕਿ ਮੈਂ ਸੋਹਣੀਆਂ ਬਣਾਉਣੀ ਆ।
ਤੈਨੂੰ ਕੀ ਲੱਗਦਾ ਕੌਣ ਜਿੱਤੂਗਾ?
ਕਿਹਨੇ ਜਿੱਤਣਾ? ਮੈਂ ਹੀ ਜਿੱਤੂ।
ਚੱਲ ਵੇਖੀ ਜਾਂਦੀ ਆ ਫਿਰ, ਜਦੋਂ ਬਣਾਵਾਂਗੇ ਤੇ ਉਦੋਂ ਹੀ
ਉਦੋਂ ਹੀ ਪਤਾ ਲੱਗੂ ਕੌਣ ਜਿੱਤਦਾ ਤੇ ਕੌਣ ਹਾਰਦਾ ਤੇ ਕੌਣ ਕਿੰਨੇ ਕੁ ਪਾਣੀ ਜਾ ਪਾਣੀ
ਤੇ ਕਿੰਨੇ ਕੁ ਚ ਪਾਣੀ ਚ ਕਿੰਨੇ ਕੁ ਤਰਦਾ ਉਹ।
ਹਾਂ, ਸੋ ਅੱਜ ਮੁੱਦਾ ਪੂਰਾ ਭਖ ਚੁੱਕਿਆ ਹੋਇਆ ਇਦਾਂ। ਮੰਮੀ ਦਾ ਚੁੱਲ੍ਹਾ ਆ ਜਿਹੜਾ ਇੱਟਾਂ ਵਾਲਾ ਤੇ ਬੇਬੇ ਦਾ।
ਆਂਦੀ ਮੈਂ ਨਹੀਂ ਇੱਟਾਂ ਵਾਲਾ ਲੈਣਾ, ਮੈਂ ਤਾਂ ਪੱਕਾ ਲੈਣਾ।
ਮੈਂ ਤਾਂ ਪੱਕਾ ਹੀ ਲੈਣਾ।
ਮੱਲ ਮਾਰ ਲਈ ਅੱਜ।
ਲੈ ਬੇਬੇ ਦੇ।
ਚੱਲ ਕੋਈ ਨਹੀਂ, ਦਿੱਤਾ ਆਪਸ਼ਨ।
ਓਏ ਬੇਬੇ ਤੇਜ਼ ਬੜੀ ਓ ਬੇਬੇ ਤੇਜ਼ ਹੈ।
ਮੈਂ ਤਾਂ ਲੈਣਾ।
ਅਸੀਂ ਟੈਂਪਰੇਰੀ ਬਾਲ ਲਾਂਗੇ, ਵੇਖ।
ਤੁਸੀਂ ਕੜਾਈ ਰੱਖੋ, ਮੈਂ ਫਰਾਈ ਪੈਨ ਰੱਖੂੰਗੀ।
ਐ ਬੇਬੇ ਤੇ ਤਿਆਰ ਬਰ ਤਿਆਰ।
ਹਾਂ।
ਲਓ ਜੀ, ਅੱਜ ਪਤਾ ਲੱਗੂ ਚੀਜ਼ ਬੇਬੇ ਸਵਾਦ ਬਣਾਉਂਦੀ ਆ ਕਿ ਮੰਮੀ ਸਵਾਦ ਬਣਾਉਂਦੀ ਆ। ਤੇ
ਬੇਬੇ ਵਾਲੀ ਉਂਗਲ ਇੱਧਰ ਸੀ।
ਤੇ ਅੱਜ ਸ਼ੈਫ ਹੈਗੇ ਮੇਨ ਆਪਾਂ, ਕਿਉਂਕਿ ਉਹ ਜਿਹੜੇ ਹੁੰਦੇ ਨੇ ਟੇਸਟ ਕਰਕੇ ਮੈਂ ਯੈਸ ਆਹ ਸਵਾਦ, ਉਹ ਅੱਜ ਆਪਾਂ ਟੇਸਟ ਕਰਾਂਗੇ।
ਇੱਕ ਆਪਣੇ ਗਏ ਹੋਏ ਆ ਚੈੱਕ ਕਰ, ਉਹ ਆਉਂਦੇ ਪਏ ਆ।
ਹਾਂ, ਆ ਰਹੇ ਆ ਡੈਡੀ ਜੀ। ਇਹ ਨਾ ਜਾਣਿਓ ਕਿ ਬੇਬੇ ਇਕੱਲੇ ਪੂੜੇ ਬਣਾਉਣਾ ਹੀ ਜਾਣਦੀ ਆ ਤੇ ਬੇਬੇ ਗੋਲ ਗੋਲ ਟਿੱਕੀਆਂ ਵੀ ਬਣਾ ਲੈਂਦੀ। ਕਿਉਂ ਬੇਬੇ?
ਹਾਂ, ਮੈਂ ਬਣਾਉ ਅੱਜ, ਮੈਂ ਜਿੱਤੂਗੀ।
ਇੱਥੇ ਰੱਖ, ਜੀਤेंगे ਵੀ ਜੀਤेंगे।
ਉਹ ਤਾਂ ਜਦੋਂ ਬਣੂਗਾ ਤੇ ਉਦੋਂ ਹੀ ਪਤਾ ਲੱਗੂਗਾ ਵੀ ਕੌਣ।
ਪਰ ਨਹੀਂ, ਸਾਡੀ ਮੰਮੀ ਵੀ ਜਿੱਤ ਸਕਦੀ ਹੈ, ਕਿਉਂਕਿ ਜੇ ਮੰਮੀ ਦਾ ਨਾਂ ਗਿਆ ਰਾਤ ਨੂੰ ਰੋਟੀ ਨਹੀਂ ਮਿਲਣੀ। ਮੰਮੀ ਵੀ ਜਿੱਤ ਸਕਦੀ ਆ ਜੀ।
ਕਿਹਦੇ ਨਾਲ ਤੁਸੀਂ?
ਮੈਂ ਇਹਨਾਂ ਨਾਲ, ਇਹਦੇ ਨਾਲ ਆ ਮੈਂ।
ਆ ਉਂਗਲਾਂ ਦੋਵੇਂ ਪਾਸੇ।
ਇੱਧਰ ਆ ਮੈਂ।
ਕਿੱਧਰ? ਉਂਗਲਾਂ ਦੋਵੇਂ ਪਾਸੇ ਜਾਂਦੀਆਂ।
ਇੱਧਰ ਆ ਮੈਂ। ਜੇ ਲੜਾਈ, ਹਾਂ, ਜੇ ਲੜਾਈ ਹੋ ਗਈ ਉੱਧਰ ਰੋਟੀ ਦਾ ਉੱਧਰ ਆ ਤੇ ਉੱਧਰ ਫਿਰ ਬੁਲਾਉਣਾ ਨਹੀਂ ਮੈਨੂੰ।
ਚਲਾਕ ਬਹੁਤ।
ਚਲੋ ਵੀ ਕਰਾਈਏ ਕੰਪੀਟੀਸ਼ਨ ਸ਼ੁਰੂ ਕਰਾਈਏ। Are you ready guys?
Ready.
Yes, ready, steady, India, go. So ਇੱਧਰ ਪੈਨ ਤੇ ਤੁਸੀਂ ਮੰਮਾ ਕੜਾਈ ਲੈ ਕੇ ਆਏ ਹੋ?
ਹਾਂ।
ਲਓ ਜੀ, ਆਓ ਫਿਰ ਅੱਜ ਵੇਖਦੇ ਕੌਣ ਘੈਂਟ ਟਿੱਕੀਆਂ ਬਣਾਉਂਦਾ।
ਆਪਾਂ ਚੀਟਿੰਗ ਨਹੀਂ ਕਰਨ ਦੇਣੀ, ਆਪਦਾ ਲੁਕੋ ਕੇ ਹੀ ਸਾਰਾ ਕੁਝ ਪਾਉਣਾ। ਇਹ ਆਪੇ ਆਪਦਾ ਪਾਉਣ ਜਿਹੜਾ ਕੁਝ ਪਾਉਣਾ, ਆਪਾਂ ਆਪਦਾ ਉਧਰ ਇੱਕ ਸਾਈਡ ਤੇ
ਲੈ ਕੰਧ ਕੱਢ ਲਓ ਵਿਚਾਲੇ।
ਪਤਾ ਨਹੀਂ ਲੱਗਣਾ ਚਾਹੀਦਾ ਵੀ ਯਾਰ ਅਸੀਂ।
ਲਓ ਜੀ, ਆ ਪਹਿਲੀ ਵਾਰੀ ਕੰਪੀਟੀਸ਼ਨ ਹੋਣ ਲੱਗਾ, ਨਹੀਂ ਤਾਂ ਅੱਗੇ ਆਪਾਂ ਰਲ ਮਿਲ ਕੇ ਵਲੌਗ ਬਣਾਉਣੇ ਆ ਜਾਂ ਰੈਸਪੀ ਬਣਾਉਣੇ।
ਵੇਖੀ ਜਾਂਦੀ ਫਿਰ ਅੱਜ।
ਲੈ, ਬੇਬੇ ਅੱਜ ਪੂਰਾ ਕੱਬਾ ਸੁਭਾਅ ਚੱਕੀ ਫਿਰਦੀ ਆ।
ਵੇਖੀ ਜਾਂਦੀ।
ਸੋ ਅੱਜ ਕੰਪੀਟੀਸ਼ਨ ਹੋਣਾ ਆ ਚੋਟੀ ਦੇ, ਉਹ ਵੀ ਕਿਹਦੇ ਚ ਹੋਣੇ ਆ? ਬੇਬੇ ਦਾ ਤੇ ਮੰਮੀ ਦਾ।
ਟਿੱਕੀ ਕੰਪੀਟੀਸ਼ਨ ਕਰਾਈਏ ਸ਼ੁਰੂ ਫਿਰ?
ਹੋਰ ਕਰਾਓ। ਅਸੀਂ ਆਖਿਆ ਚੱਲ ਅੱਜ ਹਵਾ ਜੀ ਵਧੀਆ ਵਗਦੀ ਆ, ਨਹੀਂ ਤਾਂ ਅੱਗੇ ਇਸ ਵੇਲੇ ਗਰਮੀ ਹੋ ਜਾਂਦੀ ਆ। ਅੱਜ ਠੰਡੀ ਠੰਡੀ ਹਵਾ ਵਗਦੀ, ਠੰਡੀ ਠੰਡੀ ਹਵਾ ਦੇ ਨਾਲ ਗਰਮ ਗਰਮ ਟਿੱਕੀਆਂ।
ਉਹ ਘਰੇ ਕਰੀ ਜਾਣ ਟਿੱਕੀ ਖਾਣੀ ਟਿੱਕੀ ਖਾਣੀ। ਬੇਬੇ ਕਹਿੰਦੀ ਮੈਂ ਸਵਾਦ ਬਣਾ, ਮੰਮੀ ਕਹਿੰਦੀ ਮੈਂ ਸਵਾਦ। ਮੈਂ ਆਇਓ ਫਿਰ ਤੁਹਾਡਾ ਕੰਪੀਟੀਸ਼ਨ ਹੀ ਕਰਾ ਲੈਨੇ ਆਪਾਂ। ਲਾ
ਆਓ ਵੀ ਬਾਹਰ ਚੱਲ ਕੇ ਵੇਖਨੇ ਕਿਹਦਾ ਚੰਗਾ ਕੱਪ ਬਣਦਾ।
ਕੀ ਬਣਦਾ?
ਕੋਆਪਰੇਸ਼ਨ ਕੀ। ਹਾਂ ਹਾਂ,
ਚਲੋ ਕਰਾਈਏ ਸ਼ੁਰੂ ਫਿਰ। ਲਓ ਵੀ ਚਟਾਈ ਚਟੂਈ ਵਿਛਾਲੀ ਜੇ। ਹੁਣ ਹੋਣ ਲੱਗਾ ਕੰਪੀਟੀਸ਼ਨ ਸ਼ੁਰੂ।
ਆ ਲਓ ਬੇਬੇ, ਤੁਸੀਂ ਆਹ ਭਾਂਡਾ ਲੈ ਲਓ।
ਮੈਂ ਤਾਂ ਉਹ ਲੈਣੀ ਆ,
ਕਿਉਂ ਆ ਸਗੋਂ ਦੀ ਵੱਡਾ ਹੈ।
ਉਹ ਸੋਹਣੀ ਲੱਗਦੀ ਆ।
ਬੇਬੇ ਵੇਖ ਕਿੱਡੀ ਤੇਜ਼ ਆ ਮੰਮੀ।
ਚੱਲ ਠੀਕ ਹੈ। ਨਹੀਂ ਤੇਜ਼ ਕੀ, ਤੁਸੀਂ
ਮੈਂ ਆ ਮੈਂ ਆ ਬੜਾ
ਇਹ
ਚੁੱਲ੍ਹਾ ਵੀ ਵਧੀਆ ਰੱਖਿਆ, ਮੈਂ ਚੁੱਲ੍ਹਾ ਵੀ ਵਿਚਾਰੀ ਨੂੰ ਉਹ ਦੇਤਾ।
ਸੋਹਣਾ ਆ।
ਨਹੀਂ, ਇਹ ਦੋ ਨਹੀਂ ਲਿਆਂਦੀਆਂ ਸੀਗੀਆਂ,
ਵੇਹਨੀ ਆ ਥੱਲੇ ਵਿੱਚ
ਪਈ ਤੇ ਹੈਗੀ ਆ। ਲੜੇ ਐਵੇਂ ਲੜੀ ਜਾਂਦੇ, ਪਹਿਲਾਂ ਹੀ ਲੜ ਪਏ ਬਣਾਉਣ ਤੋਂ, ਤੁਸੀਂ ਪਹਿਲਾਂ ਹੀ ਨਾ ਘੁਲ ਪਿਓ, ਹੋਰ ਟਿੱਕੀਆਂ ਸਾਡੀਆਂ ਵਿੱਚ ਹੀ ਰਹਿ ਜਾਣ।
ਟਿੱਕੀਆਂ ਨਹੀਂ ਵਿੱਚ ਰਹਿੰਦੀਆਂ, ਇਹ ਤਾਂ ਬਣਾ ਕੇ ਹੀ ਛੱਡਾਂਗੇ ਹੁਣ ਜਦੋਂ ਆ ਗਏ ਆ।
ਲਓ ਜੀ ਬੇਬੇ ਤੂੰ ਵੀ ਕਹਿ ਕਾ
ਬੇਬੇ ਤੇਰੇ ਕੋ ਕੁਛ ਨਹੀਂ ਹੋਰ, ਕੁਛ ਵੀ ਨਹੀਂ ਤੇਰੇ ਕੋ।
ਹੈਂ, ਮੈਂ ਕੱਲੀ ਪਲੇਟ ਜੀ ਫੜਾ ਦਿੱਤੀ, ਹੋਰ ਮੈਨੂੰ ਕੁਛ ਵੀ ਨਹੀਂ ਦਿੱਤਾ ਗਾ।
ਤੇ ਆਪਦਾ ਸਮਾਨ ਲੈ ਕੇ ਆਉਂਦੇ ਜਦੋਂ ਪਤਾ ਸੀਗਾ।
ਤੇ ਸਾਨੂੰ ਕੀ ਪਤਾ ਸੀ ਵੀ ਸਾਡਾ ਉਹ ਝੋਲਾ ਕਿ ਸਾਡਾ ਉਹ ਝੋਲਾ, ਸਾਨੂੰ ਕੀ ਪਤਾ, ਤੂੰ ਪਹਿਲਾਂ ਹੀ ਕੱਛ 'ਚ ਪਾ ਲਿਆ।
ਹਾਂ, ਘਰੋਂ ਲੈ ਕੇ ਤੁਰ,
ਆਪਦਾ ਜੀ ਸਮਾਨ ਆਪਦਾ ਤਾਂ ਆਪੇ ਲੈ ਆਈ ਸਾਰਾ ਆ ਲੈ ਆਂਦਾ
ਲੈ ਆਪਦਾ ਡਿਨਰ ਸੈੱਟ ਪ੍ਰੋਪਰ ਲੈ ਕੇ ਆਂਦਾ ਵੇ,
ਘਰੋਂ ਸਾਰਾ ਆਪਦਾ ਲਿਆਉਣਾ ਸੀ ਸਮਾਨ,
ਆ।
ਕਸ਼ਤੀਆਂ ਵੀ ਲੈ ਕੇ ਆਂਤੀਆਂ
ਹਾਂ, ਅੱਧਾ ਮੇਰਾ, ਅੱਧਾ ਮੇਰਾ।
ਹੈ।
ਘਰੋਂ ਲੈ ਕੇ ਆਉਣਾ।
ਤਾਂ ਸਮਾਨ ਵੰਡਦੇ ਪਹਿਲਾਂ, ਲੜਾਈ ਹੋ ਜਾਣੀ ਹੈ।
ਉਹ ਰੁਕ ਜਾਓ ਯਾਰ ਤੁਸੀਂ
ਪਹਿਲਾਂ ਸਮਾਨ ਨਹੀਂ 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 ਨਹੀਂ, ਮੈਨੂੰ ਤਾਂ ਭਾਈ ਮੈਨੂੰ ਪਹਿਲੇ ਸਮਾਨ ਮੇਰਾ ਵੰਡ ਦਿਓ।
ਆ ਵੀ ਰੁਕ ਜਾਓ, ਲੜਨਾ ਪਿਓ ਤੁਸੀਂ, ਆਪਾਂ ਸਮਾਨ ਵੰਡ ਲਈਏ ਪਹਿਲਾਂ।
ਹਾਂ, ਨਿੱਕੀ ਕਰ ਤੇ ਲੈਣੀ ਆ, ਮੈਂ ਵੱਡੀ ਨਹੀਂ ਲੈਣੀ ਗੀ।
ਲੈ
ਲੈ ਜਿਹੜੀ ਤਿੱਖੀ ਕਰ ਦੋ ਬੇਬੇ ਨੇ ਲੈਣੀ ਆ, ਹਰ ਇੱਕ ਚੀਜ਼ ਵਧੀਆ ਬੇਬੇ ਦੀ।
ਹਾਂ, ਆਹ ਨਿੱਕੀ ਲੈਣੀ ਪਹਿਲੇ, ਆਹ ਦੂਜੀ ਨਹੀਂ ਮੈਂ ਲੈਣੀ ਗੀ।
ਕਿਹੜੀ ਲੈਣੀ ਕਰ ਦੋ? ਲਓ ਭਾਈ ਆ ਲਓ, ਲਓ ਭੈਣ ਜੀ।
ਆਹ ਦਿਓ ਮੈਨੂੰ। ਹਾਂ,
ਸੋ ਲਿਆਓ ਸਮਾਨ ਵੰਡ ਦਈਏ ਯਾਰ ਪਹਿਲਾਂ।
ਹੂੰ
ਮੈਨੂੰ ਜਿਹੜਾ ਹਿਸਾਬ ਚੱਲੀ ਜਾਂਦਾ ਮੈਨੂੰ ਲੱਗਦਾ ਨਹੀਂ ਅੱਜ ਟਿੱਕੀਆਂ ਬਣਨਗੀਆਂ। ਲਓ ਵੀ ਸੱਜਣੋ, ਸਾਰੀਆਂ ਚੀਜ਼ਾਂ ਆਪਾਂ ਲੈ ਕੇ ਆਂਤੀਆਂ ਦੋ ਦੋ, ਤਾਂ ਜੋ ਸਾਨੂੰ ਪਤਾ ਹੀ ਇਹਨੇ ਲੜ ਪੈਣਾ ਹੀ। ਲੜਾ ਬੇਬੇ ਸਬਰ ਕਰੋ, ਸਬਰ ਕਾ ਫਲ ਮੀਠਾ ਹੋਤਾ ਹੈ।
ਤੇ ਮੇਰੀਆਂ ਮੈਨੂੰ ਫੜਾ ਦੇ ਦੂਜੀ। ਨਹੀਂ ਨਹੀਂ ਨਹੀਂ, ਇਹ ਕੋਈ ਸਬਰ ਦਾ ਫਲ ਨਹੀਂ ਮਿਲਦਾ ਹੁਣ।
ਸੋ ਇੱਕ ਇੱਕ ਆ ਸ਼ਿਮਲਾ ਮਿਰਚ ਆਜੂ, ਇੱਕ ਇੱਕ ਨਿੰਬੂ ਤੇ ਇੱਕ ਇੱਕ ਟਮਾਟਰ ਆ ਜਾਣਾ ਤੇ ਦੋ ਦੋ ਮਿਰਚਾਂ, ਠੀਕ ਹੈ।
ਹੂੰ ਹੂੰ
ਲਓ ਜੀ ਆ 1 2 3 4 5।
ਮੇਰੀਆਂ ਮੈਨੂੰ ਦੇ ਦਿਓ।
ਲਓ ਜੀ,
ਲੈ ਆ ਮੇਰਾ ਸਮਾਨ ਮੈਨੂੰ ਦਿਓ।
ਲਓ ਜੀ ਚੀਰੋ ਫਿਰ।
ਨਾ ਤੁਸੀਂ ਮੁੱਕਰ ਜਾਣਾ ਨਾ ਫੇਰ।
ਆਹ ਸਮਾਨ ਮੰਮੀ ਦਾ ਹੋ ਗਿਆ, ਆਪਾਂ ਬੇਬੇ ਦੀ ਹੈਲਪ ਕਰਾਵਾਂਗੇ। ਲਓ ਜੀ ਵੰਡ ਹੋ ਚੁੱਕੀ ਹੈ ਸ਼ੁਰੂ। ਬੇਬੇ ਧਿਆਨ ਰੱਖ।
ਆਹ ਵੱਡਾ ਇੱਕ ਉਧਰ ਇੱਕ ਵੱਡਾ ਰੱਖ ਲਿਆ ਸੋਨਿਆ, ਉਹ ਇੱਕ ਵੱਡਾ ਰੱਖ ਲਿਆ
ਹੈ ਕੀ ਨੇ
ਆਵੇ ਆਵੇ ਵੱਡਾ।
ਮੈਂ। ਆਹ ਵੱਡਾ ਰੱਖ, ਮੈਨੂੰ ਨਿੱਕੇ ਦਿੱਤੇ ਆ।
ਆਂਟੀ ਜੀ, ਆਂਟੀ ਜੀ, ਆ ਵੇਖੋ ਕੀ।
ਵੇਲਾ ਵੱਡਾ ਆ ਵੇਲਾ, ਉਹਨੇ ਵੱਡਾ ਰੱਖਿਆ ਇੱਕ।
ਟਿੱਕੀਆਂ ਤਾਂ ਤੁਹਾਡੇ ਢਿੱਡ 'ਚ ਹੀ ਪੈਣੀਆਂ, ਵੱਡਾ ਛੋਟਾ ਮੈਂ ਕਿਹੜਾ ਵੇਚਣ ਜਾਣੀਆਂ, ਇਹ ਤੇ ਤੁਸੀਂ ਖਾਣੀਆਂ ਸਾਰੀਆਂ।
ਨਾ ਨਾ, ਚੀਟਿੰਗ ਨਹੀਂ ਕਰਨੀ।
ਬੇਬੇ ਇੰਨੇ ਰੋਲ ਪੀਂਦੀ ਪਈ ਹੈ। ਉਹ ਵੱਡਾ ਜਿਹਾ ਉਹਨੇ ਆਏ ਕਰਤਾ, ਉਹਨੇ ਆਏ ਕਰਤਾ।
ਆਹ ਮੈਨੂੰ ਵੱਡੀ ਪਲੇਟ ਵਾਲਾ ਦੇ ਦਿਓ, ਆਲੂ ਵਾਲਾ
ਲਓ ਮਾਮਾ ਬੇਬੇ ਨੂੰ ਵੱਡਾ ਆਲੂ ਦੇ ਦੇ। ਲੈ ਖੁਸ਼।
ਲਿਆ।
ਟਿੱਕਿਆ ਟਿੱਕਿਆ ਭਾਵੇਂ ਆਪਣੇ ਤੋਂ ਬੰਨ ਨਾ ਵੱਡਾ।
ਚੱਲ ਵੇਖੀ ਜਾਓਗੇ। ਫੜਾ ਮੈਨੂੰ, ਫੜਾ ਮੇਰਾ ਪਲੇਟ ਮੈਨੂੰ।
ਆਲੂ ਫੜ ਲਓ ਭੈਣ ਜੀ। ਲਓ ਜੀ ਇੱਧਰ ਮਿਰਚਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਬੇਬੇ ਵੱਲੋਂ। ਕਿਉਂ ਬੇਬੇ?
ਮੇਰੇ ਵੱਲ ਨਾ ਵੇਖੋ, ਆਪਦੇ ਵੱਲ ਵੱਲ ਵੇਖੋ ਸਮਾਨ ਵੱਲ।
ਕਿਹਨੂੰ ਕਿਹਾ ਆ?
ਤੈਨੂੰ ਕਿਹਾ, ਉਧਰ ਨਾਲ ਵਾਲੇ ਵੇਖੋ, ਮੇਰੇ ਵੱਲ ਨਾ ਵੇਖੋ।
ਇਨਡਾਇਰੈਕਟਲੀ ਮੰਮੀ ਨੂੰ ਕਹਿ ਰਹੀ ਬੇਬੇ ਕਿ ਇੱਧਰ ਨਾ ਧਿਆਨ ਕਰੋ। ਤੇ ਹੌਲੀ ਹੌਲੀ ਇੱਧਰ ਮਿਰਚਾਂ ਕੱਟਣੀਆਂ ਸ਼ੁਰੂ। ਮਿਰਚ ਤਾਂ ਕੱਟਣੀ ਆ, ਮਿਰਚ ਕੱਟੀ ਜਾ ਰਹੀ ਆ।
ਮਿਰਚਾਂ ਕੌੜੀਆਂ ਬਹੁਤ ਆ, ਹੱਥ ਹੁੱਥ ਨਾ ਲਾ ਲਿਓ ਕਿਤੇ ਮੂੰਹ ਨੂੰ।
ਵਾਹ ਬੇਬੇ, ਮੂੰਹ ਨੂੰ ਨਾ ਦੂਤ ਲਾ ਲਈ ਚੰਗਾ, ਹੋਰ ਆਪਾਂ ਕੰਪੀਟੀਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਹਾਰ ਜਾਈਏ।
ਕਈ ਨੂੰ ਤਾਂ ਵੇਖ ਕੇ ਲੱਗ ਜਾਂਦੀ ਮਿਰਚ।
ਹਾਂ ਹਾਂ ਬੇ, ਛੋਟੀਆਂ ਬਰੀਕ ਕੱਟ, ਐਡੀ ਖਾਦੀ ਨਹੀਂ ਜਾਣੀ ਮੇਰੀ।
ਨਹੀਂ, ਬੇਬੇ ਦੀ ਮਿਰਚ ਫੇਰ ਵੀ ਵਧੀਆ ਯਾਰ ਗਲਾਈ ਦੇ ਵਿੱਚ। ਆ ਇਧਰ ਦੂਸਰੇ।
ਆ ਇੱਧਰ ਆ ਬੇਬੇ, ਆਪਣੇ ਓਕੇ ਯਾਰ ਰਿਪੋਰਟ ਆ।
ਹਾਂ,
ਰਿਪੋਰਟਾਂ ਓਕੇ ਨਹੀਂ, ਬਰੀਕ ਬਰੀਕ ਹੀ ਪਾਈ ਦੀਆਂ।
ਨਾ ਇਹ ਨਹੀਂ ਦੱਸਣਾ ਵੀ ਪਾਈ ਦੀ ਆ ਜਾਂ ਕਿਵੇਂ, ਆਪਦਾ ਤਾਂ ਕਰਨਾ ਵਾ।
ਬੇਬੇ ਬਰੀਕ ਕੱਟ, ਆਪਾਂ ਹਾਰ ਜਾਣਾ ਹੀ।
ਬਹੁਤ ਬਰੀਕ ਆ, ਬਹੁਤ ਬਰੀਕ ਆ, ਵੇਖੀ ਤਾਂ ਸਹੀ।
ਹਾਂ
ਲਓ ਜੀ, ਇੱਧਰ ਮੰਮੀ ਜੀ ਜਮਾਂ ਬਰੀਕ ਬਰੀਕ ਕੱਟ ਰਹੇ ਆ। ਬੇਬੇ ਨੇ ਗਲਾਈ 'ਚ ਕੱਟੀਆਂ, ਬੇਬੇ ਕਹਿੰਦੇ ਕੋਈ ਨਾ ਓਕੇ ਆ।
ਮੈਂ ਕੇਰਾ ਹੀ ਕੱਟੀਆਂ, ਮੈਂ ਦੂਰੀ ਵਾਰ ਨਹੀਂ ਮਾਰੀ ਵਿੱਚ ਉਹਦੇ।
ਆ ਹੁੰਦੇ ਅਸਲੀ ਸ਼ੈਫ ਜਿਹੜੇ ਸੱਚੀ ਚ ਹੁੰਦੇ ਤੇ ਜਿਹੜੇ ਬੇਬੇ
ਹਾਂ,
ਮੈਂ ਕੇਰਾ ਹੀ ਕਰ ਦਿੰਦਾ, ਕੱਟ ਦਿੰਦਾ, ਦੂਰੀ ਵਾਰ ਨਹੀਂ ਕਰਦ ਮਾਰੀ। ਉਹ ਦੂਰੀ ਵਾਰ ਕਰਦ ਮਾਰੀ ਜਾਂਦੇ ਮੇਰੇ। ਸ਼ਿਮਲਾ ਮਿਰਚ ਬਣਾਓ।
ਆ ਲੋ ਲਓ ਜੀ, ਬੇਬੇ ਕੀ ਸ਼ਿਮਲਾ ਮਿਰਚ।
ਉਧਰ ਨਿੰਬੂ ਚੱਕ ਲਿਆ ਉਹਨਾਂ ਨੇ।
ਬੇਬੇ ਉਹ ਤੇ ਨਿੰਬੂ ਕੱਟੀ ਜਾਂਦੇ ਆ।
ਮੇਰਾ ਨਿੰਬੂ ਮੈਨੂੰ ਫੜਾ ਦੇ, ਮੈਂ ਆਪੇ ਜਦੋਂ ਮਰਜ਼ੀ ਕੱਟਾਂ।
ਅੱਜ ਵਾਲਾ ਵਲੌਗ ਬੜਾ ਘੈਂਟ ਹੋਣਾ ਯਾਰ। ਆਓ, ਨੌ ਤੇ ਸੱਸ ਦੀ ਗੈਟਮੈਟ ਨਹੀਂ ਹੁੰਦੀ ਆਪ ਚ, ਜਿਹੜੀ ਨੋਕ ਚੋਕ ਚੱਲਦੀ ਰਹਿੰਦੀ, ਉਹ ਚੱਲੂ ਅੱਜ ਹੈ ਬੇਬੇ।
ਆ
ਹਾਂ, ਮੈਂ ਵੇਖੀ ਤਾਂ ਸਹੀ ਤੂੰ। ਆਪਾਂ ਕੰਮ ਚੜਾ ਦੇਣਾ
ਕਿੱਧਰ ਨੂੰ
ਕਿੱਧਰ ਨੂੰ ਜਾਵੇ।
ਕੰਮ ਹੀ ਚੜਾਈਏ, ਚੰਦ ਨਾ ਚੜਾ ਲਈਏ।
ਚੰਦ ਨਹੀਂ ਚੜਾਉਣਾ, ਚੰਦ ਤਾਂ ਪਹਿਲਾਂ ਹੀ ਚੜੇ, ਮਹਾਰਾਜ ਚੜਾਏ ਆ।
ਹਾਂ ਹਾਂ, ਸਹੀ ਗੱਲ ਹੈ।
ਕੰਮ ਚੜਾਈਏ।
ਲਓ ਜੀ ਬੇਬੇ, ਆਪਾਂ ਸਬਜ਼ੀ ਨਹੀਂ ਬਣਾਉਣੀ, ਆਪਾਂ ਟਿੱਕੀਆਂ ਬਣਾਉਣੀਆਂ।
ਮੈਨੂੰ ਪਤਾ, ਮੈਨੂੰ ਪਤਾ।
ਲਓ ਜੀ, ਇਧਰ ਮੰਮੀ ਜੀ ਆਪਦਾ। ਹਾਂ,
ਨਹੀਂ ਬੇਬੇ, ਇੱਕ ਚੀਜ਼ ਆਪਾਂ ਨੂੰ ਹੋਰ ਨਹੀਂ ਦਿੱਤੀ।
ਹੋਰ ਟਮਾਟਰ ਕੋਈ ਉਹ ਵੀ ਲੈ ਲਾਂਗੇ, ਆਹ ਚੀਰ ਲਾ ਪਹਿਲਾਂ।
ਨਾ ਨਾ, ਇੱਕ ਇੱਕ
ਇੱਕ ਚੀਜ਼ ਆਪਾਂ ਨੂੰ ਉਹ ਦਿੱਤੀ ਨਹੀਂ ਬੇਬੇ।
ਫੱਟੀ ਨਾ ਦੇਵੇ, ਕੋਈ ਗੱਲ ਨਹੀਂ, ਆਪਣੇ ਹੱਥ ਹੀ ਫੱਟੀ ਕਰ ਗਏ ਆ।
ਸਹੀ ਗੱਲ ਹੈ, ਸਹੀ ਗੱਲ ਹੈ ਬੇਬੇ। ਲਓ ਜੀ,
ਨਹੀਂ, ਤੁਹਾਨੂੰ ਫੱਟੀ ਨਹੀਂ ਦਿੱਤੀ ਤੇ ਤੁਹਾਨੂੰ ਕਰ ਦੇ, ਤੁਸੀਂ ਤਿੱਖੀ ਪਹਿਲਾਂ ਹੀ ਮੱਲ ਲਈ, ਮੇਰੀ ਵਿਚਾਰੀ ਦੀ ਕਰ ਦੇਣੀ ਕਿ ਤਿੱਖੀ।
ਮੰਮੀ ਜੀ ਨੇ ਅੱਡ ਅੱਡ ਮਿਰਚਾਂ ਵੀ ਕੱਟ ਲੀਆਂ ਤੇ ਟਮਾਟਰ ਵੀ ਕੱਟ ਲਏ ਆ। ਤੇ ਬੇਬੇ ਜੀ ਇੱਧਰ ਸ਼ਿਮਲਾ ਮਿਰਚ ਚੱਲ ਹੋ ਗਏ ਆ। ਬੇਬੇ ਇਹ ਟਿੱਕੀ ਬਣਾਉਣੀ ਆ, ਮੈਂ ਵਾਰ-ਵਾਰ ਕਹੀ ਜਾਣਾ, ਕੋਈ ਭੋਰਾ ਬਰੀਕ ਹੀ ਰੱਖੀ ਚੰਗਾ।
ਦੰਦਾਂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਫਿਰ ਸਬੂਤੀਆਂ ਹੀ ਪਾ ਲਓ।
ਨਹੀਂ ਬੇ, ਇਹ ਗੱਲ ਥੋੜੀ ਪਹਿਲਾਂ ਤੂੰ ਨਿੰਦੀ ਜਾਣੇ।
ਉਹ ਹੈਲੋ, ਸਾਡੀ ਟੀਮ ਨੂੰ ਨਹੀਂ ਕੁਝ ਕਹਿਣਾ ਯਾਰ।
ਆਹੋ,
ਬੇਬੇ ਕਹਿ ਮੰਮੀ ਨੂੰ, ਆਪਦਾ ਕੰਮ ਨਾ ਮਤਲਬ ਰੱਖੋ।
ਨਹੀਂ ਨਾ ਮੇਰਾ ਟਮਾਟਰ ਨਾ ਚੀਰ ਲਵੇ, ਚੱਕ ਲਓ, ਉਹਦੇ ਰੱਖ ਦਿਓ ਉੱਤੇ।
ਆਹ, ਰੱਖ ਦੋ, ਰੱਖ ਦੋ।
ਮੰਮੀ ਕਿਹੜਾ ਲੈ ਕੇ ਭੱਜ ਚੱਲੀ ਆ।
ਕੋਈ ਪਤਾ ਨਾ ਤਾਂ ਵਾਹਣ ਵਿਹਲਾ ਹੀ ਪਿਆ।
ਓਏ ਓਏ, ਲਓ ਵੀ ਸੱਜਣੋ, ਇੱਧਰ ਡੈਕੋਰੇਸ਼ਨ ਬੇਬੇ ਨੇ ਤਾਂ ਆਪਦੇ ਪੂਰੇ ਸਜਾ ਸਜੂ ਕੇ ਰੱਖ ਲਏ ਤੇ ਮੰਮੀ ਜੀ ਨੇ ਵੀ ਇੱਧਰ ਸਜਾ ਕੇ ਚੰਗੀ ਤਰ੍ਹਾਂ ਕੱਟ ਕੁੱਟ ਲਈਆਂ ਸਬਜ਼ੀਆਂ। ਤੇ ਬੇਬੇ, ਹੁਣ ਅੱਗੇ ਕੀ ਕਰਨਾ ਜੇ?
ਹੁਣ ਇਹਨਾਂ ਦੀ ਡੈਕੋਰੇਸ਼ਨ ਬਣਾਉਣੀ ਐ ਬਣਾ ਦੇਣੀ ਆ।
ਆਲੂਆਂ ਦੀ ਕੀ ਕੱਢ ਦੇਣੀ ਆਪਾਂ ਹੁਣ?
ਮਿਰਚ ਕੱਢ ਦੇਣੀ ਏ।
ਆਲੂਆਂ ਦੀ ਪਚਿੰਗੜ। ਤੇ ਮੰਮੀ, ਤੁਸੀਂ ਕੀ ਖੋਲਣ ਲੱਗੇ ਆ? ਬੇਬੇ ਉਧਰ ਮਸਾਲੇ ਵੀ ਕੱਢ ਲਏ, ਵੇਖ ਲੈ।
ਧਿਆਨ ਰੱਖੀ, ਮੈਂ ਅੱਧਾ ਲੈ ਲੈਣਾ।
ਆਪਾਂ ਨੂੰ ਕੋਈ ਦਿੱਤੇ ਨਹੀਂ ਮਸਾਲੇ।
ਕੋਈ ਨਹੀਂ, ਆਪਾਂ ਲੈ ਲਾਂਗੇ, ਚੱਕ ਲਾਂਗੇ, ਇਹ ਬੜੀ ਗੱਲ ਆ।
ਲਓ ਵੀ, ਹੁਣ ਆਲੂਆਂ ਦੀ ਆਪਾਂ ਮੈਸ਼ ਕੱਢ ਦਾਂਗੇ, ਆਲੂਆਂ ਨੂੰ ਮੈਸ਼ ਕਰ ਦਾਂਗੇ ਚੰਗੀ ਤਰ੍ਹਾਂ। ਮੰਮੀ ਨਾ ਜਦੋਂ ਮੈਂ
ਆਂਟੀ, ਤੁਸੀਂ ਪਿੱਛੇ ਜੇ।
ਕੋਈ ਨਹੀਂ, ਆਪਾਂ ਪਿੱਛੇ ਹੀ ਠੀਕ ਆ। ਸਹਿਜ ਪੱਕੇ ਸੋ ਮੀਠਾ ਹੋਵੇ।
ਇਹ ਨਾ ਨਾ ਪੱਕਦਾ ਪੱਕਦਾ ਗਾਲੀ ਜਾਵੇ, ਸਾੜੀ ਜਾਵੇ।
ਆਹੋ, ਲੇਟ ਹੋ ਜਾਈਏ।
ਹਾਂ, ਜਦੋਂ ਮੈਂ ਸਕੂਲੇ ਪੜ੍ਹਦਾ ਹੁੰਦਾ ਸੀ ਉਦੋਂ ਨਾ ਮੰਮੀ ਬਹੁਤ ਚੀਜ਼ਾਂ ਮੈਨੂੰ ਬਣਾ ਕੇ ਖਵਾਉਂਦੇ ਹੁੰਦੇ, ਉਹਨਾਂ ਨੂੰ ਬਰਗਰ, ਕਦੇ ਟਿੱਕੀਆਂ।
ਮੈਂ ਕਹਿਣਾ ਵੀ ਚੱਲ ਪੜ੍ਹ ਕੇ ਆਉਂਦਾ, ਕਿਤੇ ਮਾੜਾ ਮੋਟਾ ਦੋ ਅੱਖਰ ਪੜ੍ਹ ਹੀ ਆਵੇ, ਐ ਨਹੀਂ ਪਤਾ ਖਾਣ ਪੀਣ ਚ ਹੀ ਸੀ ਇਹਦਾ ਧਿਆਨ ਬਸ ਬੈਗ।
ਜਦੋਂ ਸਕੂਲ ਚੱਲ ਜਾਂਦਾ ਸੀ ਹਰਮਨ, ਤੁਹਾਡਾ ਜੀ ਲੱਗ ਜਾਂਦਾ ਸੀ?
ਤੇ ਜੀ ਕੀ ਲੱਗਣਾ, ਕੰਮ 'ਚ ਸਾਰਾ ਦਿਨ ਰਹਿ ਜਾਂਦਾ ਸੀਗਾ।
ਹੈ
ਜਦੋਂ ਨੂੰ ਵਿਹਲੇ ਹੋਣ ਦਾ ਟਾਈਮ ਆਉਂਦਾ ਸੀ, ਉਦੋਂ ਨੂੰ ਇਹ ਆ ਜਾਂਦਾ ਸੀ। ਆ ਕੇ ਫੇਰ ਇਹਨੂੰ ਖਾਣਾ ਦਾਣਾ ਖਾਣਾ ਦਾਣਾ, ਇੰਨਾ ਟਾਈਮ ਹੀ ਨਹੀਂ ਸੀ ਮਿਲਦਾ ਮਿਸ ਕਰਨ ਦਾ।
ਮੈਨੂੰ ਮਿਸ ਕਰਦੇ ਹੁੰਦੇ ਸੀਗੇ।
ਆਦਾ ਮੂੰਹ ਤੇ ਬੇਇੱਜ਼ਤੀ ਹੋ ਗਈ।
ਕੋਈ ਨੀ, ਮੇਰੇ ਘਰ ਵਾਲੀ ਜਦੋਂ ਮੈਂ ਜਾਇਆ ਕਰੂ ਉਹ ਤਾਂ ਮਿਸ ਕਰਿਆ ਕਰੂ, ਯਾਰ ਕਿੱਥੇ ਰਹਿ ਗਏ ਤੁਸੀਂ, ਆਏ ਕਿਉਂ ਨਹੀਂ?
ਚਾਰਾ ਇੰਨੇ ਚੀਜ਼ਾਂ ਕਰਕੇ ਤਾਂ ਵਿਆਹ ਕਰਾਉਣਾ ਚਾਹੁੰਦਾ।
ਹਾਂ, ਇਹੀ ਤੇ ਛੋਟੇ ਛੋਟੇ ਜਿਹੇ ਖੁਆਬ ਆ ਬੇਬੇ ਮੇਰੇ। ਮੰਮੀ ਆ ਕੀ ਕਰ ਰਹੇ ਹੋ? ਮਸਾਲੇ ਮਸੂਲੇ ਕਰਾਂ ਦੀ ਇਧਰ ਪੀਸੇ ਜਾ ਰਹੇ, ਚੱਕੀ ਕਹਿੰਦੇ ਹੱਥ ਨਾਲ ਹੀ ਚੱਕੀ ਸ਼ੁਰੂ ਕਰਤੀ ਆ।
ਇਹ ਕੀ ਆ?
ਉਹਨਾਂ ਨੂੰ ਨਾ ਪਤਾ ਲੱਗ ਜੇ
ਹੈ
ਕਿਹਨਾਂ ਨੂੰ?
ਗੁਆਂਢੀਆਂ ਨੂੰ।
ਐ ਨਹੀਂ।
ਓ ਲੈ ਬੇਬੇ, ਮੰਮੀ ਚੋਰੀ ਚੋਰੀ ਕਰੀਆਂ ਕਹਿੰਦੀ।
ਮੈਨੂੰ ਪਤਾ ਹੈ।
ਮੰਮੀ ਪਤਾ ਕੀ ਕਹਿੰਦੀ?
ਹਾਂ, ਗੁਆਂਢੀਆਂ ਨੂੰ।
ਕਹਿੰਦੀ ਆਪਾਂ ਗਵਾਂਢੀ ਬਣਾ ਲੈ।
ਤੇ ਹੋਰ
ਆ ਕੌਣ ਆ ਰਿਹਾ ਉਧਰ?
ਕਾਦਾ ਲੀਡਰ ਆ ਰਿਹਾ, ਕਾਦਾ ਲੀਡਰ ਆ।
ਇਹ ਜਿਵੇਂ ਉਹ ਹੁੰਦੇ ਨੇ ਚੈੱਕ ਕਰਨ ਵਾਲੇ, ਜਿਵੇਂ ਰੇਲਵੇ ਸਟੇਸ਼ਨ ਟ੍ਰੇਨ 'ਚ ਜਿਵੇਂ ਹੀਰਾ ਟੀਟੀ ਨਹੀਂ ਹੁੰਦੇ, ਟਿਕਟਾਂ ਚੈੱਕ ਕਰਦੇ ਨੇ।
ਹਾਂ ਹਾਂ,
ਹੂੰ।
ਡੈਡੀ ਜੀ ਆ ਰਹੇ ਨੇ, ਟਿੱਕੀ ਚੈੱਕ ਕਰਨਗੇ, ਮੇਰੀ ਹੈਲਪ ਕਰਾਉਣਗੇ ਡੈਡੀ ਜੀ।
ਲੈ ਫੜਾ।
ਲਓ ਜੀ, ਆਲੂਆਂ ਦੀ ਵੀ ਪਚਿੰਗੜ ਕੱਢ ਲਿਆ, ਇੱਧਰ ਵੀ ਪਚਿੰਗੜ ਹੋ ਗਈ ਤੇ ਬੇਬੇ ਆਪਣੇ ਗਵਾਂਢੀਆਂ ਦੀ ਵੀ ਪਚਿੰਗੜ ਹੋ ਗਈ ਏ।
ਨਹੀਂ, ਉਹ ਸਮਾਨ ਤਾਂ ਫੜੋ ਜਿਹੜਾ ਪਾਉਣਾ।
ਲਓ ਜੀ, ਹੁਣ ਆਪਾਂ ਜਿਹੜਾ ਸਮਾਨ ਆ ਉਧਰ ਬੇਬੇ ਪਾਤਾ ਆਪਣੇ ਤੋਂ ਪਹਿਲਾਂ।
ਉਰੇ ਲਿਆ ਕਰ ਪਾ, ਉਰੇ ਲਿਆ ਫੜਾ ਮੈਨੂੰ, ਪਾਵਾਂ ਮੈਂ।
ਹੁਣ ਆ ਬਸ, ਯੈਸ ਯੈਸ ਯੈਸ, ਲਿਆਓ ਜੀ, ਚੰਗੀ ਤਰ੍ਹਾਂ ਕਰ ਦੋ ਪਚਿੰਗੜ ਕਰਾਂ ਦੀ, ਹੁਣ ਕਰ ਦੋ ਮਿਕਸ। ਬੇਬੇ ਉਧਰ ਕਿਉਂ ਵੇਖ ਰਹੇ ਹੋ ਤੁਸੀਂ ਮੰਮੀ ਵੱਲ? ਬੇਬੇ ਨੂੰ ਆਏ ਮੰਮੀ ਨਾ ਪਹਿਲਾਂ ਕਰ ਲਵੇ। ਲਓ ਵੀ, ਹੁਣ ਜਿਹੜੇ ਖੂਫੀਆ ਮਸਾਲੇ ਆ ਉਹ ਪਾਵਾਂਗੇ, ਜੜੀ ਬੂਟੀਆਂ।
ਆਹ ਮਸਾਲਾ ਪਾ ਦੇ ਅੱਧਾ ਕੁ ਚਮਚਾ।
ਕਿੰਨਾ ਕੁ? ਮੈਨੂੰ ਤੇ ਜਿੰਨਾ ਕਹਿ ਦੋਗੇ ਆਪਾਂ ਉਹਨਾਂ ਕੁ ਠੂਕੀ ਜਾਣਾ।
ਬਸ ਬਸ, ਮਾੜੀਆਂ ਜਿਹੀਆਂ ਲਾਲ ਮਿਰਚਾਂ ਪਾ ਦੇ।
ਹਾਂਜੀ, ਅੱਗੇ ਲਾਓ ਭੈਣ ਜੀ,
ਬਾਕੀ ਨੂਣ ਪਾ ਦੇ।
ਚਮਚਾ ਪਾ ਦਾਂ?
ਪਾ ਦੇ, ਪਾ ਦੇ।
Very good
ਜੀਰਾ ਪਾ ਦੇ।
ਜੀ। ਮੋਗਾ ਵੀ ਪਾ ਦਈਏ?
ਮੋਗਾ ਫੇਰ ਪਾ ਦੇ। ਆਵੇ ਪਿਆ ਡੱਬੇ 'ਚ ਕਾਲਾ ਲੂਣ, ਉਹ ਵੀ ਪਾ ਦੇ ਚਮਚੇ ਨਾਲ।
ਕਿੰਨਾ ਕੁ ਪਾਉਣਾ?
ਥੋੜਾ ਜਿਹਾ ਪਾ ਦੇ ਉਹ ਵੀ।
ਵੈਰੀ ਗੁੱਡ ਬੇਬੇ, ਆਪਣੀ ਟਿੱਕੀ ਆਪਾਂ ਜਿੱਤਾਂਗੇ ਇਸ ਤਰੀਕੇ ਨਾਲ।
ਹਾਂ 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 ਹਾਂ, ਚੱਲ।
ਕਰ ਦੋ ਮਿਕਸ ਕਰਾਂ ਦੀ, ਭੜਕਾ ਦੋ ਕੰਮ ਨੂੰ। ਲਓ ਜੀ
ਆਂਟੀ ਤਾਂ ਇੱਧਰ ਹੀ ਵੇਖੀ ਆਉਂਦੇ ਵੇਲੇ ਤੁਹਾਡੇ ਨਾਲ ਚੀਟਿੰਗ ਕਰਦੇ।
ਤੇ ਲੈ ਮੈਂ ਮੇਰੇ ਲੂਣਦਾਨੀ ਤਾਂ ਖਿੱਚ ਕੇ ਲੈ ਗਏ, ਨਕਲ ਮਾਰਦੀ ਐ ਜੇ।
ਬੇਬੇ, ਮੰਮੀ ਆਪਣੇ ਤੋਂ ਨਕਲ ਮਾਰਦੀ ਪਈ ਹਨ ਮੰਮੀ।
ਹਾਂ ਹਾਂ,
ਇੱਥੇ ਰੱਖ। ਵੈਰੀ ਗੁੱਡ, ਚੂਹੇ ਦੇ ਖੋਡਾ। ਇੱਧਰ ਕੰਮ ਕਿੱਥੇ ਕੁ ਪਹੁੰਚਿਆ ਬੇਬੇ? ਉਹਦੇ ਪਿੱਛੇ ਵਾਲੇ ਆਪਣੇ ਤੋਂ ਮਸਾਲੇ ਪਾਈ ਜਾਂਦੇ ਹਲੇ।
ਤੇ ਕੋਈ ਨਹੀਂ, ਅਸੀਂ ਮਿਕਸ ਕਰ ਵੀ ਲਿਆ।
ਲਓ ਜੀ, ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸੋ। ਉਹੀ ਰਿਹਾ ਫੋਨ ਇੱਧਰ ਕਰ। ਕਮੈਂਟ ਕਰਕੇ ਦੱਸੋ ਵੀ ਕੌਣ ਜਿੱਤੂਗਾ, ਬੇਬੇ ਜਿੱਤੂ ਕਿ ਮੰਮੀ ਜਿੱਤਣਗੇ ਕਿ ਦੋਵੇਂ ਜਾਣੇ ਜਿੱਤ ਜਾਣਗੇ? ਵਾਹ ਜੀ ਵਾਹ, ਪਿਓ ਹੁੰਦਾ ਏ ਪਿਓ ਦੁਨੀਆ ਵਾਲਿਓ।
ਆ ਲੈ ਛੱਲੀਆਂ,
ਲਓ ਜੀ, ਡੈਡੀ ਸਪੈਸ਼ਲ ਛੱਲੀਆਂ ਲੈ ਕੇ ਆਏ, ਕਹਿੰਦੇ ਛੱਲੀਆਂ ਭੁੰਨ ਕੇ ਖਾ ਲਓ।
ਛੱਲੀਆਂ ਭੁੰਨ ਕੇ ਖਾ ਲਿਓ, ਠੀਕ ਆ?
ਜਿਹੜਾ ਉਧਰ ਸਾਹਿਬ ਮੈਨੂੰ ਲੱਗਦਾ ਨਹੀਂ ਉਹਨਾਂ ਨੇ ਟਿੱਕੀਆਂ ਪਾਉਣ ਤੋਂ ਪਹਿਲਾਂ ਹੀ ਲੜ ਪੈਣਾ।
ਬੇਬੇ,
ਆਪਾਂ ਛੱਲੀਆਂ ਭੁੰਨ ਕੇ ਖਾ ਲੈਣੀਆਂ ਸੀ।
ਭੁੰਨ ਖਾ ਲੈਣੇ ਪਹਿਲਾਂ ਪਹਿਲਾਂ।
ਆ
ਡੈਡੀ ਜੀ, ਮੁਕਾਬਲੇ ਪੂਰੇ ਅੱਜ ਪਤਾ ਕੀ ਆ, ਘਰੇ ਮੰਮੀ ਕਹੀ ਜਾਵੇ ਮੈਂ ਟਿੱਕੀਆਂ ਸਵਾਦ ਬਣਾਉਣੀ, ਬੇਬੇ ਕਹੀ ਜਾਵੇ ਕਿ ਇਦਾਂ ਟਿੱਕੀਆਂ ਬਣਾਉਣੀਆਂ।
ਹਾਂ ਹਾਂ,
ਮੈਂ ਅੱਜ ਤੁਹਾਡੇ ਦੋਵਾਂ ਦੇ ਕੰਪੀਟੀਸ਼ਨ ਹੀ ਕਰਾ ਦੇਣਾ ਕਿ ਕੌਣ ਸਵਾਦ।
ਵਧੀਆ ਵਧੀਆ ਵਧੀਆ। ਕਰਾਓ।
ਤੁਹਾਨੂੰ ਕੀ ਲੱਗਦਾ ਕੌਣ ਜਿੱਤੂ?
ਫਸ ਗਏ, ਫਸ ਗਏ। ਕਹਿ ਕਹੋ।
ਕੌਣ ਨਹੀਂ।
ਅੰਕਲ ਨੇ ਬਹੁਤ ਸੋਚਿਆ ਪਹਿਲਾਂ।
ਹਨਾ ਅਗਲੇ ਨੇ ਰੋਟੀ ਦਾ ਵੀ ਸੋਚਣਾ, ਸਾਰਾ ਕਾਜ ਦਾ ਸੋਚਣਾ ਪੈਂਦਾ।
ਹਾਂ।
ਕੀ ਰਹਿ ਗਿਆ?
ਆ ਚੌਲਾਂ ਦਾ ਆਟਾ ਫੜਾ ਉਰੇ।
ਸਾਰੇ ਪਾ ਦੇਣਾ।
ਜਦੋਂ ਪਾਉ, ਜਿੰਨਾ ਉਹ ਪਾਉ ਓਨਾ ਹੀ ਪਾਵਾਂਗੇ।
ਚਿੱਟੇ।
ਨਕਲ ਮਾਰਦੇ ਮੇਰੀ, ਮੈਂ ਤਾਂ ਹੀ ਨਹੀਂ ਪਹਿਲਾਂ ਪਾਇਆ ਵੀ ਮੈਨੂੰ ਵੇਖ ਕੇ ਹੀ ਇਹਨਾਂ ਨੇ ਸਾਰਾ ਕੁਝ ਕਰ
ਓਹੋ।
ਬੇਬੇ ਕਹਿੰਦੀ ਜਿੰਨਾ ਉਹ ਪਾਊ ਉਨਾ ਹੀ ਆਪਾਂ ਪਾਵਾਂਗੇ।
ਉਧਰ ਵੇਖੋ ਬੇਬੇ ਨੇ, ਉਧਰ ਵੇਖੋ ਬੇਬੇ। ਸਾਰੇ ਲਾ ਦਿੱਤਾ, ਸਾਰੇ ਲਾ ਦਿੱਤਾ।
ਨਹੀਂ, ਹੈਗਾ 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 ਹੈਗਾ।
ਬਸ ਬੇਬੇ, ਉਧਰ ਥੋੜਾ ਜਿਹਾ ਪਾਇਆ ਉਹਨਾਂ ਨੇ।
ਕੋਈ ਨਹੀਂ, ਕੋਈ ਨਹੀਂ, ਨਹੀਂ ਹਾਰਦੇ, ਜਿੱਤਾਂਗੇ।
ਆਏ ਤੇ ਆਪਾਂ ਹਾਰ ਜਾਣਾ ਆ। ਨਕਲ ਮਾਰ ਕੇ ਕੌਣ ਜਿੱਤਦਾ?
ਤੇ ਸਕੂਲਾਂ ਦੇ ਵਿੱਚ ਨਕਲ ਮਾਰ ਕੇ ਜਿੱਤੇ ਹੋ ਰਹੇ ਵੇ ਤਾਂ ਪੜ ਗਏ।
ਓਹੋ।
ਓਏ
ਅੱਜ ਵਾਲਾ ਵੱਖਰਾ ਹੀ ਵਲੌਗ ਹੈ ਨਾ
ਹਨਾ ਯਾਰ, ਨਜ਼ਾਰਾ ਨਜ਼ਾਰਾ ਆ ਰਿਹਾ। ਇੱਧਰ ਅਲੱਗ। ਬੇਬੇ, ਤੂੰ ਤੇ ਆਲੂ ਹੀ ਖਿਲਾਰ ਤੇ ਸਾਰੇ।
ਬੇਬੇ ਦਾ।
ਨਾਲੇ ਵੇਲਾ ਤੁਸੀਂ ਆਲੂ ਵੱਡੇ ਵੱਡੇ ਲਏ ਸੀਗੇ ਮੇਰੇ ਤੋਂ।
ਕੋਈ ਨਾ, ਜਿੱਤਣਾ ਹੀ ਆ। ਉਹਦੇ ਆਲੂ ਭਾਵੇਂ ਵੱਡੇ ਹੋਣ ਛੋਟੇ ਹੋਣ, ਵੇਖਾਂਗੇ ਨਾ ਸਵਾਦ ਕੌਣ ਬਣਾਉਂਦਾ ਹੈ।
ਹਾਂ।
ਹੈ ਬੇਬੇ?
ਉਹ ਹੋਰ ਪਾਈ ਜਾਂਦੇ ਆਵੇ। ਆਪਾਂ ਅੱਧੀ ਦੀ ਕੋਲੀ ਦਿੱਤੀ ਸੀ ਤਾਂ ਲਿਆ ਵੀ ਪਾ ਦੇ।
ਬੇਬੇ ਉਧਰ ਵੇਖੀ ਜਾਂਦੀ, ਵੇਖੀ ਬੇਬੇ ਵੱਲ ਵੇਖੀ।
ਉਹ ਨਹੀਂ, ਅੱਗੇ ਵਾਹ ਵਾਹ ਪਾ ਰਿਹਾ ਬੇਬੇ, ਪਤਾ ਹੈਗਾ।
ਹਰਮਨ, ਬੇਬੇ ਵੱਲ ਵੇਖੀ ਐ ਐ ਕਰਕੇ।
ਨਹੀਂ ਬੇਬੇ, ਆਪਣਾ ਫਿਰ ਜ਼ਿਆਦਾ ਹੋ ਜਾਣਾ।
ਮੇਰਾ ਨਿੰਬੂ ਰਹਿ ਗਿਆ, ਨਿੰਬੂ ਫੜਾ ਮੈਨੂੰ।
ਆਪਣਾ ਨੇ ਬੁਰਾ ਹੈ ਬੇਬੇ। ਬਾ ਉਹ ਸਿੱਧਾ ਨਹੀਂ ਵੇਖਣਾ, ਟੇਢਾ ਆ ਬੇਬੇ। ਇਹ ਲਿਆ ਬੇਬੇ, ਮੈਂ ਹੈਲਪ ਕਰਾਉਣਾ ਸਾਰਾ ਹੀ।
ਲਕੜਾ ਨਾ ਹਾਂ ਜੋੜਦੇ ਇਹ ਜਾਨ ਜੀ ਕੱਢ ਦੇ ਜੀ ਸਾਰੇ ਦੀ।
ਇਹ ਗਵਾਂਢੀ ਚੀਟਿੰਗ ਜਿਹੜਾ ਕੁਝ ਮੈਂ ਮੈਨੂੰ ਪਤਾ ਸਾਰਾ ਹੀ।
ਆਈ ਚੀਟਿੰਗ ਨਹੀਂ ਕਰਦੇ ਗੇ ਬੇਬੇ, ਅਸੀਂ ਨਕਲ ਨਹੀਂ, ਅਸੀਂ ਕੋਈ ਨਕਲ ਨਹੀਂ ਮਾਰੀ।
ਅੱਧੇ ਇੱਕ ਚਮਚਾ ਮਿੱਟੀ ਦਾ ਵੀ ਪਾ ਦਈਏ, ਇਹਨਾਂ ਨੇ ਮਗਰੇ ਹੀ ਮੇਰੇ ਮਿੱਟੀ ਲਾ ਕੇ ਪਾ ਦੇਣੀ।
ਚੀਕਣੀ ਪਾਉਣੀ ਕਿ ਦੂਜੀ?
ਐਵੇਂ ਹੀ ਦੱਸਣਾ ਕਿਹੜੀ ਪਾਣੀ।
ਲੈ ਬੇਬੇ, ਠੀਕ ਨਹੀਂ।
ਪਰ ਪਤਾ ਕੋਈ ਨਹੀਂ ਬੇਬੇ, ਮਿੱਟੀ ਥੋੜੀ ਪਾਵਾਂਗੇ ਆਪਾਂ।
ਹਾਂ, ਸਾਨੂੰ ਇੰਨੇ ਬੇਵਕੂਫ ਬਣਾਉਂਦੇ।
ਹਾਂ,
ਲੈ ਇਹਨਾਂ ਦੇ ਰੁਮਾਲ ਵੀ ਲਿਆਂਦਾ ਰਪੂੰਝਣ ਨੂੰ।
ਤੇ ਅਸੀਂ
ਤੇ ਆਪਦਾ ਲੈ ਕੇ ਆਉਂਦੇ ਘਰੋਂ।
ਲੈ ਇਹ ਤਾਂ ਆਟਾ ਢੱਕ ਲੈ, ਮੈਂ ਕਾਹਦੇ ਨਾਲ ਢੱਕਾਂ?
ਬੇਬੇ ਆਪਾਂ ਇਹਦੇ ਨਾਲ ਨਾ ਢੱਕ ਲਈਏ।
ਨਹੀਂ ਨਹੀਂ,
ਹੁਣ ਆਪਾਂ ਗੋਲ ਗੋਲ ਟਿੱਕੀਆਂ ਪੇੜੇ ਬਣਾ ਕੇ ਰੱਖ ਲੈਣੇ ਜਿਵੇਂ ਰੋਟੀ ਦੇ। ਬੇਬੇ ਸਾਈਜ਼ ਵੇਖ ਲਈ, ਗੋਲ ਗੋਲ ਹੋਣੀਆਂ ਚਾਹੀਦੀਆਂ।
ਬਿਲਕੁਲ
ਇੱਥੇ ਰੱਖ। ਵਾਹ ਜੀ ਵਾਹ, ਵਾਹ ਜੀ ਵਾਹ। ਦੇਖ ਰਹੇ ਹੋ ਸਾਹਮਣੇ ਬੇਬੇ? ਉਧਰ ਚੈੱਕ ਕਰੋ ਉਧਰ। ਬੇਬੇ ਮੰਮੀ ਨੇ ਤਾਂ ਪੂਰੀ ਗੋਲ ਗੋਲ ਕਰਤੀ ਏ। ਹੈ ਆਪਣੀਆਂ ਟਿੱਕੀਆਂ ਵੱਡੀਆਂ ਨਾ ਹੋ ਜਾਣ, ਛੋਟੀਆਂ ਰੱਖਿਓ।
ਕੋਈ ਗੱਲ। ਵੱਡੀਆਂ ਉਹ ਤਾਂ ਸਗੋਂ ਵੱਡੀਆਂ ਆਪਣੇ ਨਾਲੋਂ ਕਿੰਨੀਆਂ।
ਬੇਬੇ ਦਾ ਧਿਆਨ ਇੱਧਰ। ਇੱਧਰ ਪੇੜੇ ਰੈਡੀ ਹੋ ਰਹੇ ਆ ਤੇ ਉਧਰ ਆਪਣੇ ਜਿਹੜੇ ਆਂਟੀ, ਬੇਬੇ ਆਂਟੀ ਆਪਣੇ ਗਵਾਂਢੀ
ਹਾਂ, ਆਪਣੇ ਗੁਆਂਢੀ ਨਾ
ਧੋਖਾ ਤਾਂ ਨਹੀਂ ਕਰ ਰਹੇ ਗਵਾਂਢੀ ਆਪਣੇ ਨਾਲ?
ਬਹੁਤ ਜ਼ਿਆਦਾ ਕਰਦੇ ਆ। ਲੈ ਤੈਨੂੰ ਪਤਾ ਹੀ ਨਹੀਂ ਗਾ ਇਹ।
ਨਾ ਕੀ ਕੀਤਾ ਉਹਨਾਂ ਨੇ?
ਹਾਂ, ਹਰ ਇੱਕ ਚੀਜ਼ ਫਰਕ, ਹਰ ਇੱਕ ਚੀਜ਼ ਫਰਕ।
ਬੇਬੇ ਇਹ ਚੀਜ਼ ਆਪਾਂ ਉਦੋਂ ਕਵਾਂਗੇ ਜਦੋਂ ਆਪਾਂ ਹਾਰ ਗਏ। ਪਹਿਲਾਂ ਜਦੋਂ ਆਪਾਂ ਰੌਲਾ ਪਾ ਕੇ ਬਹਿ ਜਾਣਾ।
ਕਿਉਂ ਹਾਰ ਗਏ?
ਚੰਗਾ
ਤੇ ਹੋਰ ਨਹੀਂ ਪਾਵਾਂਗੇ ਰੌਲਾ।
ਨਹੀਂ ਤੇ ਚੀਟਿੰਗ ਤਾਂ ਤੁਸੀਂ ਕਰਦੇ ਮੇਰੇ ਨਾਲ।
ਚੀਟਿੰਗ ਨਹੀਂ ਕੋਈ ਨਾ, ਲਾਸਟ ਤੇ ਪਤਾ ਲੱਗੂ ਕੌਣ।
ਮੈਂ ਨਾ ਟੇਢੀ ਜਿਹੀ ਅੱਖ ਨਾਲ ਵੇਖ ਲੈਨੇ ਵੀ ਉਹ ਕੀ ਕਰਦੇ, ਉਹੀ ਕੁਛ ਤੁਸੀਂ ਕਰਨ ਲੱਗ ਜਾਂਦੇ।
ਲਓ ਜੀ ਇੱਧਰ ਅੱਗ ਪੂਰੀ ਓਕੇ ਰਿਪੋਰਟ ਆ ਤੇ ਇੱਧਰ ਬੇਬੇ ਆਪਣਾ ਕੰਮ ਢਿੱਲਾ ਹੀ ਆ।
ਪੱਕੀ
ਹੈਂ?
ਵੇਖੀ ਜਾਂਦੀ ਤੂੰ, ਵੇਖੀ ਚੱਲ ਤੂੰ ਛੇੜੀ ਨਾ।
ਹੈਂ?
ਚੁੱਲ੍ਹੇ ਨੂੰ ਗਰਮੀ ਲੱਗਦੀ ਹੈ।
ਇੱਧਰ ਅੱਗ ਬਲ ਗਈ ਆ ਤੇ ਇੱਧਰ ਸਾਡੀ ਲਿਆਓ ਯਾਰ ਹੈਲਪ ਕਰਾ ਆ ਫੜ ਹੀ ਰਿਹਾ ਬੇਬੇ। ਆਵਾਂ ਤੇ ਆਪਾਂ ਪਹਿਲੀਆਂ ਹੀ ਹਾਰ ਜਾਣਾ। ਲਓ ਜੀ ਇੱਧਰ ਸਾਡੀ ਹਲੇ ਅੱਗ ਢਿੱਲੀ ਆ ਤੇ ਇੱਧਰ ਸਰੋਂ ਦਾ ਤੇਲ ਵੀ ਪਾਤਾ ਜੀ ਬੇਬੇ।
ਕੋਈ ਗੱਲ ਨਹੀਂ, ਇਹ ਤਪ ਜੂ ਨਾ ਚੱਲਣਾ।
ਪਹਿਲਾਂ ਤੁਹਾਨੂੰ ਟਿੱਕੀਆਂ ਦਿਖਾਉਣੇ ਆ ਬੇਬੇ ਦੀਆਂ। ਬੇਬੇ ਨੇ ਆਹ ਬਣਾਈਆਂ ਤੇ ਮੰਮੀ ਜੀ ਨੇ ਦਿਖਾਉਣੇ ਆ। ਲਓ ਜੀ ਮੰਮੀ ਜੀ ਨੇ ਬਣਾਈਆਂ ਆ। ਸਾਰੇ ਸੋਹਣੀਆਂ ਕਿਹਦੀਆਂ ਲੱਗਦੀਆਂ? ਬੇਬੇ ਦੀਆਂ।
ਹਾਂ
ਕੋਈ ਨੀ, ਘੁਮਿਆਰੀ ਆਂਦੇ ਹੁੰਦੇ ਆਪਦੇ ਭਾਂਡੇ ਨੂੰ ਆਪ ਹੀ ਸਲਾਉਂਦੀ ਹੁੰਦੀ ਆ।
ਹੈ ਅੱਛਾ।
ਆਹੋ, ਆਪਦੀ ਆਪ ਹੀ ਤਾਰੀਫ ਕਰੀ ਜਾਂਦੇ ਆ, ਜੇ ਕੋਈ ਦੂਜਾ ਕਰੂ ਫੇਰ ਹੁੰਦਾ।
ਲਓ ਜੀ ਹੁਣ ਪਹਿਲੀ ਪਹਿਲੀ ਟਿੱਕੀ ਪਾ ਦਾਂਗੇ। ਬੇਬੇ ਆ ਪਹਿਲਾਂ ਕਿਹੜੀ ਟਿੱਕੀ ਪਾਈਏ ਆਪਾਂ?
ਹਾਂ,
ਆ ਪਾਈ ਪਹਿਲਾਂ, ਪਹਿਲਾਂ ਆ ਪਾਇਓ।
ਜਿਹੜੀ ਮਰਜ਼ੀ ਪਾ ਦੇ, ਚੱਲ ਇਹ ਪਾ ਦੇ ਕੋਲੋਂ
ਆ ਲਓ। ਕਰੀਏ ਸ਼ੁਰੂ, ਚੱਕ ਦੀਏ ਕੰਮ ਨੂੰ।
ਚਲੋ ਪਾ ਦੋ।
ਪਾ ਦਈਏ।
ਆਓ ਜੀ ਤੇਲ ਅਸੀਂ ਚੈੱਕ ਕਰ ਲਿਆ, ਗਰਮ ਹੋ ਗਿਆ। ਏ ਓ ਚੱਕ ਬੇਬੇ ਦੀ ਪਹਿਲੀ ਟਿੱਕੀ।
ਆਓ ਮੈਨੂੰ ਫੜ।
ਲਓ ਵੀ ਕੰਮ ਕਹਿੰਦੇ ਬਰਾਬਰ ਤੇ ਇੱਧਰ ਵੀ ਟਿੱਕੀ ਪਾਤੀ ਜੇ। ਵਾਹ ਜੀ ਵਾਹ। ਇੱਧਰ ਕਹਿੰਦੇ ਬੇਬੇ ਦੇ ਹੱਥ ਦੀ ਟਿੱਕੀ ਤੇ ਉਧਰ ਕਹਿੰਦੇ ਮੰਮੀ ਦੇ ਹੱਥ ਦੀ ਟਿੱਕੀ। ਓਏ ਉਹ ਦੋ ਟਿੱਕੀਆਂ ਪਾ ਦੀਆਂ ਬੇਬੇ, ਇੱਧਰ ਵੀ ਟਿੱਕੀ।
ਆਏ ਚੱਕ, ਮੈਂ ਵੀ ਇੱਕ ਹੋਰ ਪਾ ਦਿੰਨੀ ਆ, ਨਿੱਕੀ ਪਾ ਦਿੰਨੀ ਆ।
ਲਓ ਜੀ ਇੱਧਰ
ਤੁਸੀਂ ਤਾਂ ਰੀਸ ਕਰਦੇ ਆ।
ਰੀਸ, ਅਸੀਂ ਟਿੱਕੀਆਂ ਨਹੀਂ ਪਾਉਣੀਆਂ।
ਅੱਜ ਕੀ ਹੁੰਦਾ ਪਿਆ?
ਹਾਂ, ਮੇਰੀ
ਮੁਕਾਬਲਾ ਬੇਬੇ ਤੇ ਮੰਮੀ ਦਾ ਟਿੱਕੀ ਮੁਕਾਬਲਾ ਚੱਲ ਰਿਹਾ ਇੱਧਰ। ਵੇਖਦੇ ਕੌਣ ਜਿੱਤਦਾ, ਕੌਣ ਵਧੀਆ ਬਣਾਉਂਦਾ।
ਆਹ।
ਬੇਬੇ ਆਪਣੀ ਟਿੱਕੀ ਤੇ ਫੈਸ ਜਾਣੀ ਆ।
ਹਾਂ, ਨਹੀਂ ਫਿਸਦੀ ਉਹ, ਨਹੀਂ ਨਹੀਂ ਫਿਸਦੀ, ਨਹੀਂ ਫਿਸਦੀ।
ਤੁਸੀਂ ਤਾਂ ਅੱਧਾ ਤੇਲ ਬਾਹਰ ਡੋਲੀ ਜਾਂਦੇ ਆ।
ਆ ਤਲ ਦੇ ਇਹਨੂੰ ਵੀ, ਉਰਲੀ ਨੂੰ ਤਲ ਦੇ।
ਕਿਹਨੂੰ
ਮੇਰੀ ਅੱਗ ਘੱਟ ਆ।
ਇਹਦੇ ਬਹਾਨੇ ਆ ਸਾਰੇ।
ਲੈ
ਬਹਾਨੇ ਨਹੀਂ।
ਸਾਡੀਆਂ ਟਿੱਕੀਆਂ ਤੇ ਚੈੱਕ ਕਰੋ, ਇੱਧਰ ਵੇਖੋ।
ਲਓ ਜੀ, ਬੇਬੇ ਦੇ ਫੱਟੇ ਚੱਕੀ ਆਉਂਦੀ ਆ ਇੱਧਰ ਟਿੱਕੀਆਂ
ਬਾਈ ਆਹ ਕੰਮ ਸਹੀ ਲੱਗਦਾ, ਉਹ ਦੇਖਦੀਆਂ ਨੇ ਪਈਆਂ ਟਿੱਕੀਆਂ ਹਨਾ।
ਹੈਂ। ਉਹ ਫਿਰ ਮਾੜੀ ਆਪਣੀਆਂ ਪਿਓਰ ਭਾਈ ਘਰ ਦੀਆਂ ਬਣਾਈਆਂ ਟਿੱਕੀਆਂ, ਇਹ ਇਹਨਾਂ ਦੀਆਂ ਮਿਲਾਵਟੀ ਟਿੱਕੀਆਂ ਵਾ।
ਪਿਓਰ ਨਹੀਂ ਗਿਆ ਤੁਹਾਡਾ, ਤੁਹਾਨੂੰ ਹਰ ਇੱਕ ਚੀਜ਼ ਵਧੀਆ। ਨਹੀਂ ਨਹੀਂ, ਤੁਹਾਨੂੰ ਹਰ ਇੱਕ ਚੀਜ਼ ਵਧੀਆ ਦਿੱਤੀ, ਪੈਨ ਵੀ ਵਧੀਆ ਦਿੱਤਾ,
ਨਹੀਂ ਹੁਣ ਰੋਣਾ ਨਹੀਂਗਾ, ਰੋਣਾ ਨਹੀਂਗਾ ਹੁਣ।
ਚੱਲ ਬੇਬੇ ਇੱਕ ਟਿੱਕੀ ਹੋਰ ਪਾ ਦਈਏ।
ਪੀਲਾ ਵੀ ਵਧੀਆ।
ਪਾ ਪਾ ਦੇ, ਪਾ ਦੇ, ਵਰਲੇ ਪਾ ਦੇ। ਚੱਲ ਚੱਲ, ਆਹ ਥੱਲ ਪਹਿਲੀ ਥੱਲ ਤੇ ਪਹਿਲੀ
ਓਏ ਆਏ ਤੇ ਟਿੱਕੀਆਂ ਯਾਰ, ਇਸ ਦਾ ਮਤਲਬ ਮੈਂ ਵੀ ਟਿੱਕੀਆਂ ਬਣਾ ਸਕਦਾ। ਮੈਂ ਆਪਦੀ ਘਰ ਵਾਲੀ ਨੂੰ ਖੁਸ਼ ਰੱਖ
ਤੇ ਪਹਿਲੀ ਪਹਿਲੀ ਪਹਿਲੀ
ਤੈਨੂੰ ਰੇਹੜੀ
ਸਕਦਾ
ਆ ਪਹਿਲੀ ਥੱਲ ਤੇ
ਲਾ ਦਿੰਦੇ ਟਿੱਕੀਆਂ ਵਾਲੀ।
ਹੈ।
ਪਹਿਲੀ ਹੱਥ ਪਹਿਲੀ ਥੱਲ ਤੇ।
ਲਓ ਜੀ ਟਿੱਕੀਆਂ ਪਤਾ ਨਹੀਂ ਮੰਮੀ ਨੂੰ ਟੈਨਸ਼ਨ ਪੈ ਗਈ।
ਮੈਨੂੰ ਕੋਈ
ਹੌਸਲਾ ਘਟ ਗਿਆ ਥੋੜਾ ਜਿਹਾ।
ਲਓ ਜੀ ਪਹਿਲੀ ਟਿੱਕੀ ਆਪਣੀ ਬੇਬੇ ਦੀ ਰੈਡੀ ਆ, ਕੱਢ ਲਈਏ।
ਹਾਂ, ਕੱਢ ਲੈ, ਕੱਢ ਲੈ, ਆਹ ਵੀ ਸੂਤ ਕਰ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ ਆਪਣੀ ਪਹਿਲੀ
ਆਹ ਉਰਲੀ ਵੀ ਕੱਢ ਲੈ।
ਪਹਿਲੇ ਨੰਬਰ ਤੇ ਕੌਣ ਆਇਆ?
ਬੇਬੇ।
ਆਹ ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਦੇ ਆ ਵੀ।
ਓਏ ਤੇ ਸੜ ਗਈ
ਆ ਪਿੱਛੇ ਚੱਲ ਰਹੀ ਟੀਮ
ਆ ਇਹ ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ ਇਹ ਵੀ।
ਟਿੱਕੀ ਦਾ। ਲਓ ਜੀ ਫਾਂਡੀ ਉਧਰ ਫਾਂਡੀ ਚੱਲ ਰਹੀ ਆ।
ਫਾਂਡੀ ਫੁੰਡੀ ਕੋਈ ਨਹੀਂ, ਮੇਰੀ ਅੱਗ ਮੱਠੀ ਮੱਠੀ ਅੱਗ ਤੇ ਬਣਾਉਣੀ, ਤੁਹਾਡੇ ਵਾਂਗੂ ਨਹੀਂ, ਤੁਹਾਡੇ ਵਾਂਗੂ ਨਹੀਂ ਉੱਤੋਂ ਸਾੜਤੀਆਂ ਤੇ ਵਿੱਚੋਂ ਭਲਾ ਕੱਚੀਆਂ ਹੀ ਰਹਿਣ।
ਬੇਬੇ ਹੌਲੀ ਹੌਲੀ ਰੱਖੀ, ਹੌਲੀ, ਐਵੇਂ ਸਾੜਤੀਆਂ
ਆ ਵੇਲਾ ਬਾਈ,
ਬੇਇੱਜ਼ਤੀ ਕਰੀ ਜਾਂਦੀ ਬੇਬੇ।
ਬੇਬੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਫਿਰ ਜਰੀਆਂ ਨੀ ਨਾ ਜਾਂਦੀਆਂ, ਨਹੀਂ ਪੱਕਦੀਆਂ ਮੇਰੀਆਂ, ਪੱਕਦੀਆਂ ਨਹੀਂ ਗੀਆਂ।
ਐਸੀ ਕੋਈ ਗੱਲ ਨਹੀਂ,
ਆਹ ਕੱਢ ਲੈ ਪਹਿਲੀ। ਹਾਂ, ਕੱਢ ਲੈ, ਕੱਢਣ ਵਾਲੀ ਹੈ।
ਸਾਰੀਆਂ ਫੇ ਫੇ ਕੇ ਕੱਢੀ ਜਾਂਦੇ।
ਇੱਧਰ ਨਹੀਂ ਵੇਖਣਾ, ਇੱਧਰ ਨਹੀਂ ਵੇਖਣਾ।
ਯਾਰ ਤੁਸੀਂ ਆਪਦੇ ਕੰਮ ਤੇ ਮਤਲਬ
ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ ਕਰਦੇ ਹਾਂ।
ਹਾਂ
ਅੱਛਾ ਪਹਿਲੇ ਸਾਰੀ ਚੀਟਿੰਗ ਮੇਰੀ ਕਰ ਕਰਕੇ ਬਣਾਈਆਂ ਤੁਸੀਂ।
ਸਾਡੀਆਂ ਟਿੱਕੀਆਂ ਖਾ ਕੇ ਵੇਖਿਓ, ਵੇਖਣ ਨੂੰ ਕਿ ਇਹ ਖਾਣ 'ਚ ਸਵਾਦ ਚੀਜ਼ ਹੋਣੀ ਚਾਹੀਦੀ ਆ।
ਮੇਰੀਆਂ ਟਿੱਕੀਆਂ ਵੇਖੋ ਮੱਠੀ ਮੱਠੀ ਅੱਗ ਤੇ,
ਬੇਬੇ ਹਾਲੇ ਰੁਕ ਜਾ।
ਨਹੀਂ, ਮੈਂ ਤਾਂ ਉਹ ਸੂਤ ਕਰਦੀ ਹਾਂ, ਅੱਗ ਕਰਦੇ ਸੀ ਤੇ ਮੈਂ
ਲਓ ਜੀ ਇਧਰ ਮੰਮੀ ਦੀਆਂ ਟਿੱਕੀਆਂ ਦਿਖਾ ਦਈਏ। ਓਏ ਐ ਟਿੱਕੀਆਂ ਆਪਾਂ ਇੱਧਰ ਸੋਹਣੀਆਂ ਲੱਗ ਰਹੀਆਂ।
ਤੂੰ ਕੜਾਹੀ ਨਾ ਮੇਰੀ ਥੱਲੇ ਸੜ ਦੇ। ਇਹ ਮੱਠੀ ਮੱਠੀ ਅੱਗ ਤੇ
ਇਹਦਾ ਗੱਗਾ ਕਰੀ ਮਾੜੀ ਜਿਹੀ।
ਮੈਂ ਅੰਦਰੋਂ ਭਾਵੇਂ ਕੱਚੀਆਂ ਹੋਣ, ਅਸੀਂ ਆਪਦੀਆਂ ਟਿੱਕੀਆਂ ਹੀ ਯਾਰ ਮੰਮੀ ਨੇ ਹਾਲੇ ਤੱਕ ਕੱਢੀਆਂ ਨਹੀਂ, ਇਹ ਪਤਾ ਨਹੀਂ ਕੀ।
ਮੇਰੀ ਅੱਗ ਮੱਠੀ
ਮੈਂ ਕਹਿੰਦਾ ਡਬਲ ਰੋਟੀਆਂ ਵੀ ਲੈ ਹੀ ਆਉਣੀਆਂ ਸੀ, ਬਰਗਰ ਬਣਾ ਕੇ ਖਾ ਲੈਣੇ ਸੀ ਹਨਾ।
ਉਹ ਕਿਸੇ ਦਿਨ ਉਹ ਬਣਾ ਲਾਂਗੇ।
ਦਹੀਂ ਲੈ ਕੇ ਆਂਦਾ ਵਾ
ਦਹੀਂ ਵਾਲੀਆਂ ਨਹੀਂ ਆ ਇਹ। ਅਸੀਂ ਤਾਂ ਨਹੀਂ ਦਹੀਂ ਵਾਲੇ, ਤੁਸੀਂ ਲੈ ਕੇ ਆਂਦਾ, ਤੁਸੀਂ ਆਪਦੀ ਗੱਲ ਅਸੀਂ ਕਿਉਂ ਦੱਸੀਏ?
ਹਾਂ
ਉਦੋਂ ਹੀ ਤੁਸੀਂ ਇਹਨਾਂ ਨੇ ਚੀਟਿੰਗ ਕਰ ਲੈਣੀ ਆ।
ਸਾਡੀ ਮੈਂ ਵੇਚਦੀ ਸੀ, ਅਸੀਂ ਵੇਚਦੀ ਸੀ, ਸਾਡੇ ਕੋਲ ਦਹੀਂ ਹੀ ਨੀਗਾ।
ਡੇਅਰੀ ਤੋਂ ਲੈ ਆਉਂਦੇ।
ਡੇਰੀ ਵਾਲਾ ਮਿਲਾ।
ਡੇਅਰੀ ਬੰਦ ਹੋ ਗਈ।
ਤੂੰ ਸਾਰੀਆਂ ਫਰਾਈ ਕਰ ਲਈਆਂ।
ਵੇਲ ਬੇਇੱਜ਼ਤੀ ਕਰੀ ਜਾਂਦੇ।
ਓ ਹੈਲੋ ਯਾਰ, ਆਪਦੇ ਹਾਲ ਤੇ ਬੇਬੇ ਮੰਮੀ ਐਵੇਂ ਕਹੀ ਫਰਾਈ ਕਰ ਲਈਆਂ, ਫਰਾਈ ਕਰ ਲਈਆਂ। ਇਹ ਜੈਲਸ
ਇਹ ਕਰਾਰੀਆਂ ਵਾ, ਤੁਹਾਨੂੰ ਕੀ ਪਤਾ।
ਚੱਲ ਫਰਾਈ ਸਹੀ, ਚੱਲ ਫਰਾਈ ਸਹੀ।
ਜੈਲਸ ਫੀਲ ਕਰ ਰਹੇ।
ਹਾਂ, ਪਹਿਲੇ ਟੁੱਕੀ ਢਿੱਡ ਸੁਣ ਫਾਂਡੀਆਂ ਨੂੰ ਕਿੱਥੇ ਆਉਣ।
ਨਜ਼ਾਰਾ ਆ ਰਿਹਾ ਸਾਰਿਆਂ ਨੂੰ।
ਓਏ ਓਏ ਓਏ, ਤੇ ਏਡੀਆਂ ਗੋਲ ਓਏ। ਹੈਂ ਮੰਮੀ, ਇਹਦੇ ਗੋਲ।
ਹੁਣ ਇੱਧਰ ਨਹੀਂ ਵੇਖਣਾ ਤੁਸੀਂ।
ਉਹ ਤੁਹਾਡਾ ਇਹ ਤੇ ਗੋਲ ਹੀ ਬਣੀਆਂ ਭਾਈ। ਇਹਨਾਂ ਨੇ ਆਪਾਂ ਨੂੰ ਸਾਨੂੰ ਕੜਾਈ ਨਹੀਂ ਸਹੀ ਦਿੱਤੀ।
ਹਾਂ,
ਨਹੀਂ, ਆਪਣੀਆਂ ਥੋੜੀਆਂ ਹੀ, ਪਤਾ ਨਹੀਂ ਇਹਨੂੰ ਕੋਈ ਪਾਇਆ ਵਿੱਚ ਜਿਹੜੀ ਫੁੱਲ ਗਈਆਂ ਨਾ।
ਹੁਣ ਯਾਰ ਇਹ ਕੀ ਸਿਸਟਮ?
ਫੁੱਲੀਆਂ ਨਹੀਂ ਐ ਬਣਾਈਆਂ ਹੀ ਮੈਂ ਆਏ ਸੀਗੀਆਂ।
ਆਹ ਕੋਈ ਚੀਟਿੰਗ ਕੀਤੀ।
ਬੇਬੇ ਕੋਈ ਘਬਲਾ ਬੇਬੇ ਗੱਲ ਸੁਣ ਜੀ, ਆਪਾਂ ਲਾਸਟ ਤੇ ਆਪਾਂ ਨੂੰ ਲੱਗਿਆ ਨਾ ਆਪਾਂ ਹਾਰ ਕੇ ਰੌਲਾ ਪਾ ਦੇਣਾ ਆਪਾਂ।
ਤੇ ਕੋਈ ਨਹੀਂ, ਕੁਛ ਨਹੀਂ। ਤੇ ਆਪਾਂ ਤਾੜੀ ਮਾਰ ਦੇਣੀ ਐ ਕਰਕੇ ਕਿ ਸਾਡੀਆਂ ਬਾਈਆਂ, ਸਾਡੀਆਂ ਸੋਹਣੀਆਂ, ਸਾਡੀਆਂ ਸੋਹਣੀਆਂ, ਐ ਕਰ ਦੇਣਾ।
ਨਹੀਂ, ਚਲੋ ਚਲੋ, ਆਪਾਂ ਜਿੱਤਣਾ ਨਹੀਂਗਾ।
ਉਹ ਜਿੱਤਣਾ ਨਹੀਂ ਓਏ, ਜਿੱਤਣਾ ਮਾਮਾ, ਜਿੱਤਣਾ ਨਹੀਂ ਇੱਥੇ।
ਹਾਂ, ਕੱਢਦੇ, ਹੁਣ ਤਾਂ ਪੱਕ ਗਈਆਂ।
ਮਚਾ ਮਚਾ ਕੇ ਕੱਢੀ ਜਾਂਦੇ ਬਾਹਰ।
ਉਹ ਐਲੋ ਏਦਾਂ ਨਹੀਂ ਕਹਿਣਾ, ਐਵੇਂ ਮਚਾ ਕੇ ਆ ਵੇਖੋ। ਸਾਡੇ ਨਾ ਉਹਦੇ 'ਚ ਤੇਲ ਹੀ ਓਨਾ ਕੁ ਪੈਂਦਾ ਆ।
ਆਪ ਹੀ ਤੁਸੀਂ ਲਿਆ ਉਹ।
ਡੂੰਘੀ ਕੜਾਈ ਇਹਨਾਂ ਦੀ।
ਲਓ ਵੀ, ਇੱਕ ਪਾਸੇ ਆ ਸੁੱਕੀਆਂ ਸੁੱਕੀਆਂ, ਇੱਧਰ ਗਿੱਲੀਆਂ ਗਿੱਲੀਆਂ।
ਉਹ ਹੈਲੋ ਏਦਾਂ ਨਹੀਂ ਵਿਖਾਉਣੀਆਂ ਯਾਰ ਹੀਰਿਆ, ਤੂੰ ਸਾਡੀਆਂ ਟਿੱਕੀਆਂ ਨੂੰ ਨਜ਼ਰ ਲਾ ਦੇਣੀ ਆ। ਉਹ ਤੇ ਪਹਿਲੇ ਵਿਚਾਰੀਆਂ ਕਾਲ ਹੈ।
19-20 ਦਾ ਫਰਕ ਹੀ ਹੈ ਬਸ, 19-20 ਦਾ ਫਰਕ ਹੀ ਆ।
ਹਾਂ, ਜ਼ਿਆਦਾ ਫਰਕ ਨਹੀਂ ਹੈ ਯਾਰ।
ਆਹੋ।
ਬੇਬੇ ਉਹ ਇੰਨੀਆਂ ਗੋਲ ਕਿਉਂ ਨੇ?
ਉਹਨੇ ਐ ਕਰਕੇ ਕਸਾਈਆਂ, ਐ ਕਰਕੇ।
ਕੋਈ ਚੀਜ਼ ਆਪਾਂ ਨੂੰ ਘੱਟ ਦਿੱਤੀ ਸੀ, ਤੈਨੂੰ ਪਤਾ।
ਨਹੀਂ ਨਹੀਂ, ਉਹਨੇ ਐ ਕਰਕੇ ਕਸਾਈਆਂ, ਐ ਕਰ ਕਰਕੇ ਐ ਕਸਾਈਆਂ,
ਤੇ ਤੁਸੀਂ ਆਪਦੀ ਮਿਹਨਤ ਕਰ ਲੈਂਦੇ ਸਾਰਾ ਕੁਝ।
ਐ ਕਸਾਈਆਂ।
ਨਹੀਂ, ਆਪਣੀ ਵੇ ਸਵਾਦ ਵੇਖਦੇ ਕਿੰਨੀਆਂ ਟਿੱਕੀਆਂ ਹੁੰਦੀਆਂ।
ਹਾਂ, ਗੋਲ ਨੂੰ ਕੀ ਕਹਿਣਾ ਆਪਾਂ?
ਸਵਾਦ ਤੇ ਭਾਈ ਸਾਡੀਆਂ ਹੋਣੀਆਂ, ਆਈ ਨੋ।
ਹਾਂ, ਹੁਣ ਆਪਾਂ ਸਾਰੀਆਂ ਟਿੱਕੀਆਂ ਕੱਢ ਕੇ ਫਿਰ ਮਿਲਦੇ।
ਇਹ ਹਰ ਇੱਕ ਚੀਜ਼ ਨਾ ਐਂ ਕਰਦੇ ਚੀਟਿੰਗ ਕਰਕੇ। ਇਹਨਾਂ ਨੇ ਧੱਕੇ ਨਾਲ ਹੀ ਕਹਿਣਾ ਨਾ ਸਵਾਦ ਹੋਈਆਂ ਤਾਂ ਵੀ ਇਹਨਾਂ ਨੇ ਕਹਿਣਾ ਸਾਡੀਆਂ ਹੀ ਸਵਾਦ ਆ।
ਨਹੀਂ ਅਸੀਂ ਯਾਰ ਲਾਏ ਨਹੀਂ, ਧੋਖਾ ਨਹੀਂ ਦੇਣਾ ਕਿਸੇ ਨੂੰ ਵੀ।
ਨਹੀਂ, ਚੱਲ ਮੈਂ ਦੱਸੂਗਾ ਸਾਂਝਾ ਬੰਦਾ। ਹਾਂ।
ਲਓ ਜੀ, ਫਾਈਨਲੀ ਟਿੱਕੀਆਂ ਤਿਆਰ ਬਰ ਤਿਆਰ ਆ। ਤੇ ਆ ਜਿਹੜੀਆਂ ਹੈਗੀਆਂ ਬੇਬੇ ਦੀਆਂ,
ਐਵੇਂ ਉਹ ਬਣਾ ਤੂੰ ਬਾਂਦਰ ਨਾ ਐਵੇਂ ਆਏ ਹਰ ਇੱਕ ਗੱਲ ਤੇ ਚੀਟਿੰਗ ਕਰਦਾ। ਉਹ ਇਹ ਤੁਹਾਡੀਆਂ ਐ, ਉਹ ਮੇਰੀਆਂ ਐ।
ਆ ਹੈਗੀ ਆ ਲੋ ਆਪਦੀ।
ਬੇਬੇ, ਕਿਹੜੀਆਂ ਵਾ?
ਮੇਰੀਆਂ
ਕਿਹੜੀਆਂ ਆਪਣੇ
ਵੇਲਾ ਧੱਕੇ ਨਾਲ ਹੀ
ਹੋਈਆਂ ਜਾਂ ਮੇਰੀਆਂ ਮੇਰੀਆਂ ਐ।
ਆ ਕਿਹੜੀਆਂ ਵਾ?
ਵੇਲਾ ਐ ਆ ਧੱਕੇ ਨਾਲ ਹੀ ਹਰ ਇੱਕ ਚੀਜ਼ ਧੱਕੇ ਨਾਲ ਹੀ।
ਉਰੇ ਆ, ਤੁਹਾਨੂੰ ਦਿਖਾਈਆ ਸੀ। ਮੰਮੀ ਤੋਂ ਅੱਜ ਸੋਹਣੀਆਂ ਨਹੀਂ ਬਣੀਆਂ ਸੀ, ਵੇਖੋ ਕਿੱਡੀਆਂ ਸੋਹਣ।
ਹਾਂ, ਕਿੱਡੀਆਂ ਸੋਹਣੀਆਂ ਬੇਬੇ ਟਿੱਕੀਆਂ ਯਾਰ।
ਤੇ ਚੱਲ ਤੁਸੀਂ ਨਾਮ ਲੈ ਲਓ ਜਿਹੜਾ ਲੈਣਾ, ਸਾਰਿਆਂ ਨੂੰ ਪਤਾ ਹੀ ਆ ਵੀ ਕਿਹਨੇ ਕਿਹੜੀਆਂ ਬਣਾਈਆਂ।
ਲਓ ਜੀ, ਆ ਜਿਹੜੀਆਂ ਟਿੱਕੀਆਂ ਬਣਾਈਆਂ ਫੜ ਲਓ ਜੀ। ਆਹ ਟਿੱਕੀਆਂ ਬਣਾਈਆਂ ਮੰਮੀ ਨੇ। ਬੇਬੇ ਤੁਸੀਂ ਆਪਦੀਆਂ ਟਿੱਕੀਆਂ ਫੜੋ,
ਤੇ ਕੋਈ ਨੀ, ਮੈਨੂੰ ਫੜਾ ਦੇ।
ਹੁਣ
ਕੋਲੇ ਲਿਆ ਕੇ ਦਿਖਾਓ।
ਇਹ ਵਿਖਾਓ ਵੀ ਕਿਹਦੀਆਂ ਕਰੰਚੀ ਆ ਤੇ ਕਿਹਦੀਆਂ ਨਹੀਂ, ਵੇਖ ਲਓ ਇੱਧਰ।
ਲਓ ਜੀ ਭਾਈ, ਲਓ ਜੀ, ਆਹ ਟਿੱਕੀਆਂ ਜੇ ਮੰਮੀ ਜੀ ਨੇ ਬਣਾਈਆਂ, ਠੀਕ ਆ।
ਜਦੋਂ ਖਾਓਗੇ ਪਛਤਾਓਗੇ ਮੇਰੀਆਂ ਟਿੱਕੀਆਂ।
ਹੈਂ,
ਜਦੋਂ ਖਾਓਗੇ ਪਛਤਾਓਗੇ ਮੇਰੀਆਂ ਟਿੱਕੀਆਂ।
ਪਛਤਾਉਣਾ ਕਾਹਤੋਂ
ਤੇ ਵਿਆਹ ਵੀ ਕਿੱਡੀਆਂ ਸੋਹਣੀਆਂ ਬਣੀਆਂ, ਵੇਖ ਇਹ ਡਿਜ਼ਾਈਨ।
ਹੈ? ਅਸੀਂ ਅਲੱਗ ਅਲੱਗ, ਅਸੀਂ ਵੇਖੋ, ਅਸੀਂ ਸੇਮ ਤੇ ਹਰ ਕੋਈ ਬਣਾ ਲੈਂਦਾ, ਅਸੀਂ ਵੱਖਰੀਆਂ ਵੱਖਰੀਆਂ ਟਿੱਕੀਆਂ।
ਹਾਂ, ਵੱਖਰੀਆਂ ਵੱਖਰੀਆਂ ਟਿੱਕੀਆਂ ਬਣਾਈਆਂ।
ਹਾਂ, ਚੱਲ ਡੈਕੋਰੇਸ਼ਨ ਕਰਦੇ ਹੁਣ, ਠੀਕ ਆ।
ਉਹ ਕੋਈ ਨਾ ਬੇਬੇ ਪਿਆ ਹੁਣ ਡੈਕੋਰੇਸ਼ਨ ਕਰਕੇ ਦਿਖਾਉਣੇ, ਨਾਲੇ ਆਪਾਂ ਹਜੇ ਤੇ ਟੇਸਟ ਕਰਨਾ ਹੈ ਕਿ ਕਿਹੜੀ
ਡੈਕੋਰੇਸ਼ਨ ਕਰਦੇ ਹੁਣ ਤਾਂ ਡੈਕੋਰੇਸ਼ਨ ਕਰ।
ਹਾਂ।
ਸਵਾਦ ਬਣੀ ਕਿਹੜੀ ਨਹੀਂ।
ਨਹੀਂ
ਫਿਰ ਕਹਿਣਾ ਕਿ ਆਪਾਂ ਹਾਰ ਗਏ ਆ। ਇਹ ਤਾਂ ਪਹਿਲਾਂ ਛੱਲੀ ਛੱਲੀ ਖਾਣ ਦੀ ਪੈ ਗਈ। ਜਿਨ੍ਹਾਂ ਨੇ ਡੈਕੋਰੇਸ਼ਨਾਂ ਕਰਨੀ ਅਗਲੇ ਕਰੀ ਆ। ਬੇਬੇ
ਕਰੀ ਜਾਣ।
ਛੱਲੀ ਰੱਖੋ ਤੇ ਆਪਾਂ ਚੱਕੀਏ ਕੰਮ ਨੂੰ। ਬੇ ਉਹਨਾਂ ਨੇ ਤਾਂ ਡੈਕੋਰੇਸ਼ਨ ਕਰ ਲਈ, ਹੁਣ ਆਪਾਂ ਵੀ ਕਰੀਏ।
ਹਾਂ, ਘਰ ਰੱਖੂ ਵਿੱਚ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਟਿੱਕੀ ਰੱਖਾਂਗੇ ਆ ਜਿਹੜੀ ਇਹਦੇ ਨਾਲ ਹੀ ਰੱਖ।
ਹਾਂ,
ਕਾਲੀ ਕਾਲੀ
ਨਹੀਂ, ਥੋੜੀ ਗੋਰੀ ਗੋਰੀ ਰੱਖੋ ਟਿੱਕੀ।
ਲਓ ਜੀ, ਇੱਥੇ।
ਸਾਡੀ ਡੈਕੋਰੇਸ਼ਨ ਤਿਆਰ ਆ।
ਯਾਰ, ਤੁਹਾਡੀ ਤਿਆਰ ਆ, ਇੱਧਰ ਜਦੋਂ ਅਸੀਂ ਡੈਕੋਰੇਸ਼ਨ ਕਰ ਰਹੇ। ਲਓ ਜੀ, ਓਏ ਹੋਏ ਹੋਏ, ਵੇਖ ਕੇ ਮੂੰਹ 'ਚ ਕੀ ਪਾਣੀ ਕੀ ਸਭ ਕੁਝ ਹੀ ਆ ਜਾਣਾ। ਵਾਹ ਜੀ।
ਮੂੰਹੋਂ ਮਿੱਠੇ ਬਣੀ ਜਾਂਦੇ ਆ।
ਵਾਹ ਜੀ ਵਾਹ। ਸੋ ਹੁਣ ਆਪਾਂ ਡੈਕੋਰੇਸ਼ਨ ਆਪਾਂ ਵੱਖਰੇ ਤਰੀਕੇ ਨਾਲ ਕਰਨੀ ਆ, ਕਿਉਂਕਿ ਸਾਡੇ ਜਿਹੜੇ ਸ਼ੈਫ ਸੀ ਉਹ ਬੜੇ ਪੁਰਾਣੇ ਖਿਆਲਾਂ ਦੇ ਨੇ, ਪੁਰਾਣੀ।
ਕੋਈ ਨਹੀਂ, ਅਸੀਂ ਸਾਈਆਂ ਤੇ ਘੱਟ ਜਾਂਦੇ ਆ ਨਾ, ਘਰ ਘਰ ਬਣਾ ਲੈਂਦੇ ਆ। ਅਸੀਂ ਵੀ ਨਿਬੇੜ ਹੀ ਲੈਣਾ ਆ।
ਵਾਓ।
ਨਿੰਬੂ ਨਿਚੋੜ ਲਾ ਆਵੇ ਪਿਆ।
ਅਸੀਂ ਵੀ ਸੌਸ ਪਾਵਾਂਗੇ।
ਥੋੜੀ ਥੋੜੀ ਪਾਈ, ਮਾੜੀ ਮਾੜੀ।
ਨਹੀਂ ਨਹੀਂ ਨਹੀਂ, ਇਹ ਨਹੀਂ, ਗੱਲ ਸਹੀ ਹੁੰਦੀ, ਗੱਲ ਸਹੀ ਹੈ।
ਗ੍ਰੀਨ ਸੌਸ ਇੰਨੀ ਢੇਰੀ ਕਰੀ ਜਾਂਦਾ।
ਨਹੀਂ ਨਹੀਂ, ਉਹਦੀ ਫਿਰ ਟੇਸਟ ਦਾ ਪਤਾ ਕਿਵੇਂ ਲੱਗੂਗਾ?
ਆ ਫੇਰ ਹੀ ਪਤਾ ਲੱਗਣਾ ਕਿੰਨੀ ਸਵਾਦ ਬਣੀਆਂ।
ਨਿੰਬੂ ਨਿਚੋੜ ਆਵੇ ਪਿਆ, ਨਿਚੋੜਨ ਵਾਲਾ ਪਿਆ, ਥੋੜਾ ਥੋੜਾ ਨਿਚੋੜ ਲਾ।
ਨਿੰਬੂ ਨਹੀਂ ਨਿਚੋੜੀ ਜਾਂਦੇ ਆ।
ਓਏ, ਅਸੀਂ ਡੈਕੋਰੇਸ਼ਨ ਕਰ ਰਹੇ ਹਾਂ। ਖੱਟ ਮਿੱਠੀਆਂ।
ਖੰਡ ਪਾ ਲਓ ਥੋੜੀ ਜਿਹੀ ਲਿਆ।
ਚਲੋ ਹੁਣ ਉਹ ਵੀ ਸੌਸ ਪਾ ਲਓ ਦੂਸਰੀ ਵੀ, ਆਹ ਤਾਂ ਰਹਿ ਗਈ।
ਵੈਰੀ ਗੁੱਡ। ਅਸੀਂ ਪੂਰਾ ਚੰਗੀ ਤਰ੍ਹਾਂ ਨਾ। ਚੰਡੀਗੜ੍ਹ ਜਾ ਕੇ ਉਹੀ ਖਾਈਦਾ ਆ। ਲਓ ਜੀ, ਆਪਣੀਆਂ ਇਧਰ ਟਿੱਕੀਆਂ ਤਿਆਰ ਬਰ ਤਿਆਰ। ਲਓ ਜੀ।
ਨਹੀਂ, ਤੁਸੀਂ ਦੋ ਜਾਣੇ, ਮੈਂ ਇਕੱਲੀ।
ਤੇ ਤੁਸੀਂ ਵੀ ਦੋ ਜਾਣੇ ਆ।
ਮੈਂ ਕਿੱਥੇ ਦੋ ਜਾਣੇ ਆ?
ਤੇ ਇਹ ਤੁਹਾਡੇ ਵਾਲੀ ਹੀਰਾ ਵੀ ਆ ਜਾਂਦਾ ਹੁੰਦਾ ਕਿਤੇ ਕਿਤੇ।
ਕਿਤੇ ਕਿਤੇ।
ਲਓ ਜੀ, ਟਿੱਕੀਆਂ ਤਿਆਰ ਬਰ ਤਿਆਰ ਉਹ ਤੁਹਾਨੂੰ ਦਿਖਾ ਦੀਆਂ। ਇੱਧਰ ਵੀ ਤਿਆਰ ਆ ਤੇ ਇੱਧਰ ਵੀ ਤਿਆਰ ਆ। ਸੋ ਹੁਣ ਆਪਾਂ ਟੇਸਟ ਕਰਾਂਗੇ ਕਿਹੜੀਆਂ, ਆਪਾਂ ਸਹੀ ਸਹੀ ਫੈਸਲਾ ਦੇਣਾ ਨਾ, ਆਪਾਂ ਇੱਧਰਲੇ ਪੱਖ ਦੇ ਨਾ ਇੱਧਰਲੇ, ਆਪਾਂ ਸਹੀ ਫੈਸਲਾ ਦੇਵਾਂਗੇ।
ਅੱਗੇ ਤਾਂ ਤੁਸੀਂ ਬਹੁਤ ਚੀਟਿੰਗ ਕੀਤੀ, ਹੁਣ ਵੇਖੋ।
ਹਾਂ, ਨਹੀਂ ਕਰਦੇ। ਲਓ ਜੀ।
ਸਹੀ ਫੈਸਲਾ ਦਿੰਨੇ ਕਿ ਨਹੀਂ ਦਿੰਨੇ।
ਆਪਾਂ ਖਾ ਕੇ ਵੇਖਾਂਗੇ। ਲਓ ਜੀ, ਵੈਸੇ ਮੰਮੀ ਦੀ ਟਿੱਕੀ ਬਹੁਤ ਘੈਂਟ ਬਣੀ। ਓ ਮੱਖੀਏ, ਬਾਅਦ ਚੋਂ ਖਾ ਲਈ, ਮੈਨੂੰ ਖਾ ਲੈਣ ਦੇ। ਵਾਹ ਜੀ ਵਾਹ, ਸੌਸ ਲਾ ਕੇ।
ਨਾਲ ਪਿਆਜ਼ ਤੇ ਟਮਾਟਰ ਵੀ ਖਾ।
ਵਾਹ, ਨਾਈਸ।
ਨਾਈਸ ਕਿ ਵੈਰੀ ਨਾਈਸ?
ਨਾਈਸ।
ਨਹੀਂ ਨਹੀਂ, ਬਾਹਲਾ ਨਾ ਖਾਓ, ਟੇਸਟ ਦਾ ਉਹ ਨਹੀਂ ਪਤਾ ਲੱਗਣਾ ਤੁਹਾਨੂੰ, ਉਧਰ ਵੀ ਖਾਓ।
ਨਾਈਸ। ਲਿਆਓ ਜੀ।
ਲਓ ਜੀ।
ਲਓ ਜੀ, ਹੁਣ ਆਪਾਂ ਇੱਧਰ ਚੈੱਕ ਕਰਾਂਗੇ।
ਇਹ ਟਿੱਕੀ ਕਿੰਦੀ ਆ?
ਬੇਬੇ ਦੀ ਸਪੈਸ਼ਲ ਟਿੱਕੀ। Very nice.
ਹੈਂ, ਸੱਚੀ?
ਸੱਚੀ।
ਨਹੀਂ, ਹੁਣ ਕੰਪੈਰੀਜ਼ਨ ਕਰੋ ਨਾ।
ਮੈਂ ਦੱਸਦਾ, ਜਿਹੜੀ ਸਾਡੇ ਵਾਲੀ ਟਿੱਕੀ ਆ ਨਾ, ਜਿਹੜਾ ਅੰਦਰਲਾ ਸਟੱਫ ਆ ਪੋਲਾ ਆ, ਆਹ ਥੋੜਾ ਦੂਸਰਾ ਜਿਹਾ ਬਣਿਆ ਨਾ, ਆਹ ਸਾਡੇ ਟੇਸਟ ਕਰਕੇ ਵੇਖੋ। ਚਲੋ ਸੱਚੀ ਸੱਚੀ ਦੱਸਿਓ ਕਿਹੜੀ ਸਵਾਦ ਬਣੀ ਆ?
ਮੇਰੇ ਵਾਲੀ।
ਲੈ।
ਲਓ ਜੀ, ਜੇ ਆਪਾਂ ਵੇਖੀਏ ਸਵਾਦ ਟਿੱਕੀ, ਇਹ ਆਓ ਚੱਕ।
ਨਜ਼ਾਰਾ ਹੀ ਆ।
ਨਜ਼ਾਰਾ ਹੀ
ਉਹ ਇੱਕ ਉਧਰ ਖਾਓ ਨਾ ਥੋੜੀ ਜਿਹੀ ਬੇਬੇ ਵੱਲ ਨੂੰ, ਉਧਰ ਵੀ।
ਖਾਓ।
ਆ ਬੇਬੇ, ਮੰਮੀ ਦੀ ਟਿੱਕੀ ਆ।
ਲਿਆ।
ਇਹ ਵੀ ਖਾ ਕੇ ਦੱਸਿਓ ਕਿੱਦਾਂ ਬਣੀ ਆ।
ਪਹਿਲਾਂ ਖਾ ਲਿਓ ਚੰਗੀ ਤਰ੍ਹਾਂ।
ਇਹਨੂੰ ਸੌਸ ਜ਼ਿਆਦਾ ਲੱਗੀ ਆ।
ਸਾਰਿਆਂ ਨਾਲੋਂ ਸਵਾਦ ਕਿਹੜੀ ਬਣੀ ਟਿੱਕੀ?
ਆਪਣੀ ਬਣੀ ਹੈ ਸਾਦੇ।
ਯੈਸ! ਸੋ ਅੱਜ ਦੇ ਵਿਨਰ ਨੇ, ਅੱਜ ਦੇ ਵਿਨਰ ਨੇ,
ਮੈਨੂੰ ਪਤਾ ਤੂੰ ਆਪਦੀਆਂ ਬਾਹਾਂ ਹੀ ਤਾਂ ਨੂੰ ਕਰਨੀਆਂ।
ਅੱਜ ਦੇ ਵਿਨਰ ਨੇ, ਇੱਕ ਮੈਨੂੰ ਰੋਟੀ ਵੀ ਖਾਣੀ ਆ ਤੇ ਸਾਰਾ। ਅੱਜ ਦੇ ਵਿਨਰ ਦੋਨੋਂ ਜਾਣੇ। ਯੈਸ! ਲਓ ਜੀ, ਦੋਨਾਂ ਜਾਣਿਆਂ ਦੀ ਟਿੱਕੀ ਬਹੁਤ ਸਵਾਦ ਬਣੀ। ਅਸੀਂ ਇੱਕ ਜਾਣੇ ਦੇ ਪੱਖ ਦੀ ਗੱਲ ਨਹੀਂ, ਇੱਕ ਜਾਣੇ ਦੇ ਪੱਖ, ਪਰ ਜਿਹੜੀ ਮੰਮੀ ਨੇ ਉਹ ਟਿੱਕੀਆਂ ਨਾ, ਉਹ ਐਡੀਆਂ ਸੋਹਣੀਆਂ ਬਣੀਆਂ ਨਾ, ਗੋਲ ਮਟੋਲ।
ਥੋੜਾ ਉਰਾ ਲੈ ਕੇ ਆਇਓ ਟਿੱਕੀਆਂ, ਉਰਾ ਲੈ ਕੇ ਆਓ।
ਸੋ ਲਓ ਜੀ,
ਇਹਨਾਂ ਨੂੰ ਨਾ ਵਿੱਚੋਂ ਤੋੜ ਕੇ ਵਿਖਾਇਓ ਮਾੜਾ ਜਿਹਾ।
ਹਾਂ
ਤੋੜ ਕੇ ਵਿਖਾਇਓ।
ਲਓ ਜੀ, ਇਹ ਇਦਾਂ ਬਣੇ ਤੇ ਆਪਣੀਆਂ ਟਿੱਕੀਆਂ ਚੈੱਕ ਕਰੋ।
ਇਹਨਾਂ ਦੀਆਂ ਥੋੜੀਆਂ ਪੋਲੀਆਂ।
ਅੱਛਾ।
ਲੈ ਪੋਲੀਆਂ ਮੀਨਸ ਵਿਨਰ, ਉਹ ਵਿਨਰ। ਸੋ ਲਓ ਜੀ, ਸੱਜਣੋ, ਆਸ ਕਰਦਾ ਕਿ ਤੁਹਾਨੂੰ ਇਹ ਜਿਹੜਾ ਵਲੌਗ ਜ਼ਰੂਰ ਪਸੰਦ ਆਊਗਾ ਤੇ ਤੁਸੀਂ ਦੱਸਿਓ ਤੁਹਾਨੂੰ ਕਿਹਦੀਆਂ ਟਿੱਕੀਆਂ ਸੋਹਣੀਆਂ ਲੱਗੀਆਂ ਤੇ ਵਧੀਆ ਲੱਗੀਆਂ, ਮੰਮੀ ਜੀ ਵਾਲੀਆਂ ਕਿ ਬੇਬੇ ਜੀ ਵਾਲੀਆਂ। ਕਮੈਂਟਾਂ ਦੱਸਿਓ ਜੀ। ਇਹ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਬਹੁਤ ਸਾਰਾ ਪਿਆਰ ਸਤਿਕਾਰ। Thank you so much, love you ਬੇਬੇ। ਬਾਏ ਬਾਏ ਕਰ ਦੋ।
Bye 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 bye.
Bye bye.
ਟਿੱਕੀਆਂ ਬਣਾਓ ਤੇ ਖਾਓ।